ਜੇ ਤੁਸੀਂ ਬਾਜ਼ਾਰੋਂ ਕੋਈ ਪੱਤਾ ਲੈਂਦੇ ਹੋ ਸੌ ਰੁਪਏ ਦਾ ਜਾਂ ਡੇਢ ਸੌ ਰੁਪਏ ਦਾ ਪੱਤਾ ਲੈਂਦੇ ਹੋ, ਜਿਹੜਾ ਸੌ ਰੁਪਏ ਦਾ ਪੱਤਾ ਸਾਡੇ ਕੋਲ ਵੀਹ ਬਾਈ ਰੁਪਏ ਦਾ ਹੈ। ਕੋਈ ਵੀ ਸਾਰੀਆਂ ਦਵਾਈਆਂ ਸਾਡੇ ਕੋਲੇ ਵੀ ਅੱਸੀ ਤੋਂ ਨੱਬੇ ਪਰਸੈਂਟ ਤੱਕ ਸਸਤੀਆਂ ਨੇ। ਸਾਲਟ ਸਾਲਟ ਬਿਲਕੁਲ ਸੇਮ ਸਾਲਟ ਦੇਵਾਂਗੇ। ਸਰਕਾਰ ਵੱਲੋਂ ਸਾਰੀਆਂ ਦਵਾਈਆਂ ਜਾਰੀ ਕੀਤੀਆਂ ਹੋਈਆਂ ਨੇ। ਸਰਕਾਰ ਨੇ ਉੱਪਰ ਉਹਦੇ ਉੱਪਰ ਹਰੇਕ ਪੱਤੇ ਦੇ ਉੱਤੇ ਜਾਂ ਹਰੇਕ ਡੱਬੇ ਦੇ ਉੱਤੇ ਉਹਦਾ ਰੇਟ ਲਿਖਿਆ ਹੁੰਦਾ। ਇਹ ਗੈਸ ਦਾ ਪੱਤਾ, ਇਹ ਲੋਕੀ ਜਿਹੜੇ ਲੈਂਦੇ ਆ ਉਹਨੂੰ ਪਤਾ ਹੈਗਾ, ਸਾਡਾ ਡੀ ਐਸ ਆਰ ਵਗੈਰਾ ਜਿਹੜੇ ਲੈਂਦੇ, ਬਾਈ ਰੁਪਏ ਦਾ ਪੱਤਾ ਸਾਡੇ ਕੋਲੇ ਆ। ਬੇਟੇ ਇਹਦੇ 'ਚ ਨਾ ਇੱਕ ਹੈਗਾ ਕਿ ਸਰਕਾਰ ਨੇ ਦੁਕਾਨਾਂ ਖੋਲ੍ਹੀਆਂ ਨੇ, ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ। ਉਹਨਾਂ ਨੇ ਸਰਕਾਰ ਆਪ ਕੰਪਨੀਆਂ ਕੋਲੋਂ ਦਵਾਈਆਂ ਲੈ ਕੇ ਆਪਣਾ ਉੱਪਰ ਲੋਗੋ ਲਾ ਕੇ, ਆਪਣਾ ਪੱਤਾ ਲਾ ਕੇ, ਇਹ 'ਤੇ ਟੈਕਸ ਨਹੀਂ ਪੈਂਦਾ ਕੋਈ ਵੀ। ਡੈਟੋਲ ਸਾਡੇ ਕੋਲੇ ਇਹ ਬਾਰਾਂ ਰੁਪਈਏ ਦੀ ਸ਼ੀਸ਼ੀ ਆ, ਉਹ ਤੋਂ ਚਾਲੀ ਚਾਲੀ ਪੰਜਾਹ ਰੁਪਏ ਦੀ ਸ਼ੀਸ਼ੀ ਆਉਂਦੀ ਹੈ ਜਿਹੜੀ ਡੈਟੋਲ ਦੀ ਹੁੰਦੀ ਹੈ। ਜਿਹੜੇ ਬਜ਼ੁਰਗ ਬੰਦੇ ਆਉਂਦੇ ਆ ਸਾਡੇ ਕੋਲੇ, ਗਾਹਕ ਆਉਂਦੇ ਨੇ, ਉਹ ਜੇ ਉਹਨਾਂ ਦੀ ਚਾਰ ਹਜ਼ਾਰ ਰੁਪਏ ਦੀ ਦਵਾਈ ਮਹੀਨੇ ਦੀ ਆਉਂਦੀ ਸੀ ਨਾ, ਸਾਡੇ ਕੋਲੇ ਉਹ ਸੱਤ ਅੱਠ ਸੌ ਨੌ ਸੌ ਰੁਪਏ ਦੀ ਆਉਂਦੀ ਹੈ ਬਸ। ਮੈਂ ਕਿਹਾ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਹੀ ਇਹੀ ਹੈ ਕਿ ਤੁਸੀਂ ਰੋਟੀ ਇੱਕ ਘੱਟ ਖਾ ਸਕਦੇ ਹੋ, ਪਰ ਦਵਾਈ ਤੁਹਾਨੂੰ ਖਾਣੀ ਹੀ ਪੈਣੀ ਹੈ। ਡਾਕਟਰ ਨੇ ਜੋ ਲਿਖ ਕੇ ਦਿੱਤਾ ਖਾਣੀ ਹੀ ਪੈਣੀ ਹੈ। ਜਿਹੜੇ ਅੱਜ ਕੱਲ੍ਹ ਅਮੀਰ ਲੋਕੀ ਵੀ ਉਹ ਜਾਂਦੇ ਦਵਾਈ ਲੈਂਦੇ, ਚਾਰ ਹਜ਼ਾਰ ਦੀ ਦਵਾਈ ਮਹੀਨੇ ਦੀ ਆਉਂਦੀ ਆ, ਉਹਦੀ ਹਜ਼ਾਰ ਰੁਪਏ ਦੀ ਆਉਣ ਲੱਗ ਪਈ, ਉਹ ਤਿੰਨ ਹਜ਼ਾਰ ਬਚ ਗਿਆ ਨਾ ਉਹਨੂੰ। ਮੈਂ ਸਾਰਿਆਂ ਨੂੰ ਲੋਕ ਕਹਿਣਾ ਵੀ ਇੱਕ ਵਾਰੀ ਤੁਸੀਂ ਅਜਮਾ ਕੇ ਦੇਖੋ, ਉਹੀ ਦਵਾਈ ਹੈ, ਉਹੀ ਆਰਾਮ ਕਰਦਾ, ਉਨਾ ਹੀ ਆਰਾਮ ਆਉਣਾ। ਸਾਨੂੰ ਸਾਨੂੰ ਚਾਰ ਸਾਲ ਹੋ ਗਏ, ਸਾਡੇ ਕੋਲ ਅੱਜ ਤੱਕ ਕਿਸੇ ਗਾਹਕ ਨੇ ਆ ਕੇ ਕਿਹਾ ਨਹੀਂ ਵੀ ਮੈਨੂੰ ਅਸਰ ਨਹੀਂ ਹੋਇਆ। ਪਹਿਲਾਂ ਤਾਂ ਸਿਟੀ ਹੈਡਲਾਈਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਸਾਡੀ ਦੁਕਾਨ 'ਤੇ ਆਏ ਹੋ, ਬਹੁਤ ਧੰਨਵਾਦ। ਬਾਕੀ ਅੱਜ ਕੱਲ੍ਹ ਲੋਕ ਸਾਰੇ ਜਾਣਦੇ ਆ ਕਿ ਦਵਾਈਆਂ ਮਹਿੰਗੀਆਂ ਨੇ, ਪਰ ਇਹ ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ, ਪ੍ਰਧਾਨ ਮੰਤਰੀ ਭਾਰਤੀ ਜਨ ਪਰਿਯੋਜਨਾ ਦੇ ਤਹਿਤ ਇਹ ਕੇਂਦਰ ਖੋਲ੍ਹੇ ਗਏ ਆ। ਇਹਨਾਂ ਦੁਕਾਨ ਦੁਕਾਨਾਂ ਦੁਕਾਨਾਂ ਉੱਤੇ ਸਾਰੀਆਂ ਦਵਾਈਆਂ, ਜੇ ਤੁਸੀਂ ਬਾਜ਼ਾਰੋਂ ਕੋਈ ਪੱਤਾ ਲੈਂਦੇ ਹੋ ਸੌ ਰੁਪਏ ਦਾ ਜਾਂ ਡੇਢ ਸੌ ਰੁਪਏ ਦਾ ਪੱਤਾ ਲੈਂਦੇ ਹੋ, ਜਾਂ ਸੌ ਰੁਪਏ ਦਾ ਪੱਤਾ ਸਾਡੇ ਕੋਲ ਵੀਹ ਬਾਈ ਰੁਪਏ ਦਾ ਹੈ। ਕੋਈ ਵੀ ਸ਼ੂਗਰ ਦਾ ਲੈ ਲਓ, ਬੀ ਪੀ ਦਾ ਲੈ ਲਓ ਜਾਂ ਕਿਸੇ ਵੀ ਬਿਮਾਰੀ ਦਾ ਹੈਗਾ, ਤੇ ਪਰਚੀ ਲੈ ਕੇ ਵੀ ਆ ਸਕਦੇ ਹੋ ਅਤੇ ਵੈਸੇ ਵੀ ਦਵਾਈ ਦਾ ਨਾਮ ਦਾ ਕਿਤੇ ਦੱਸ ਕੇ ਵੀ ਲੈ ਸਕਦੇ ਹੋ। ਸਾਰੀਆਂ ਦਵਾਈਆਂ ਸਾਡੇ ਕੋਲੇ ਵੀ ਅੱਸੀ ਤੋਂ ਨੱਬੇ ਪਰਸੈਂਟ ਤੱਕ ਸਸਤੀਆਂ ਨੇ।
ਮਤਲਬ ਜਿਹੜੀ ਅਸੀਂ ਬਾਹਰ ਸੌ ਦੀ ਲੈਣਾ, ਇੱਥੇ ਅਸੀਂ ਵੀਹ ਪੱਚੀ ਦੇ ਵਿੱਚ ਲੈ ਸਕਦੇ।
ਜਿਹੜੀ ਸੌ ਰੁਪਏ ਦੀ ਬਾਹਰੋਂ ਪੱਤਾ ਲੈ ਲੈਂਦਾ, ਉਹ ਸਾਡੇ ਕੋਲ ਵੀਹ ਬਾਈ ਰੁਪਈਏ ਦਾ ਪੱਤਾ ਹੈ। ਤੁਸੀਂ ਪੱਤਾ ਲੈ ਕੇ ਆ ਜਾਓ ਤਾਂ ਤੁਹਾਨੂੰ ਪੱਤੇ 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 ਬਦਲਾ ਉਹੀ ਸਾਲਟ ਦੇਖ ਕੇ ਦੇ ਦਾਂਗੇ, ਤੇ ਨਾਮ ਨਹੀਂ ਲਿਖਿਆ ਹੁੰਦਾ, ਇੰਨਾ ਫਰਕ ਹੁੰਦਾ ਬਸ। ਸਾਲਟ ਸਾਲਟ ਬਿਲਕੁਲ ਸੇਮ ਸਾਲਟ ਦੇਵਾਂਗੇ। ਸਰਕਾਰ ਵੱਲੋਂ ਸਾਰੀਆਂ ਦਵਾਈਆਂ ਜਾਰੀ ਕੀਤੀਆਂ ਹੋਈਆਂ ਨੇ। ਸਰਕਾਰ ਨੇ ਉੱਪਰ ਉਹਦੇ ਉੱਪਰ ਹਰੇਕ ਪੱਤੇ ਦੇ ਉੱਤੇ ਜਾਂ ਹਰੇਕ ਡੱਬੇ ਦੇ ਉੱਤੇ ਉਹਦਾ ਰੇਟ ਲਿਖਿਆ ਹੁੰਦਾ। ਜਿਵੇਂ ਹੁਣ ਪੈਂਟਾਪਰਾਜੋਲ ਹੈ, ਇਹ ਇਹਦੇ 'ਤੇ ਬਾਈ ਰੁਪਏ ਦਾ ਪੱਤਾ ਹੈ ਪੈਂਟਾਪਰਾਜੋਲ ਦਾ ਸਾਡਾ। ਇਹ ਗੈਸ ਦਾ ਪੱਤਾ, ਇਹ ਲੋਕੀ ਜਿਹੜੇ ਲੈਂਦੇ ਆ ਉਹਨੂੰ ਪਤਾ ਹੈਗਾ, ਸਾਡਾ ਡੀ ਐਸ ਆਰ ਵਗੈਰਾ ਜਿਹੜੇ ਲੈਂਦੇ, ਬਾਈ ਰੁਪਏ ਦਾ ਪੱਤਾ ਸਾਡੇ ਕੋਲੇ ਆ। ਹੁਣ ਬਾਜ਼ਾਰੋਂ ਇਹ ਤੁਸੀਂ ਲੈਣ ਜਾਓਗੇ, ਉਹਦੇ ਐਮ ਆਰ ਪੀ ਇੱਕ ਸੌ ਵੀਹ ਰੁਪਏ, ਸੌ ਰੁਪਏ ਲਿਖਿਆ ਹੁੰਦਾ, ਸੌ ਰੁਪਏ ਮਿਲਦਾ ਮਿਲਦਾ ਤੁਹਾਨੂੰ ਬਾਜ਼ਾਰ 'ਚੋਂ।
ਪਰ ਇੰਨੀਆਂ ਸਸਤੀਆਂ ਕਿਵੇਂ ਮਿਲਦੀਆਂ ਨੇ ਇੱਥੇ ਦਵਾਈਆਂ? ਜੇ ਬਾਹਰ ਸੌ ਦੀ ਲੈਣੇ, ਇੱਥੇ ਵੀਹ ਚ ਕਿਵੇਂ ਮਿਲਦੀਆਂ?
ਬੇਟੇ ਇਹਦੇ 'ਚ ਨਾ ਇੱਕ ਹੈਗਾ ਕਿ ਸਰਕਾਰ ਨੇ ਦੁਕਾਨਾਂ ਖੋਲ੍ਹੀਆਂ ਨੇ, ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ। ਕਹਿਣ ਦਾ ਮਤਲਬ ਉਹਨਾਂ ਨੇ ਇੱਕ ਇੱਕ ਸਿਸਟਮ ਬਣਾਤਾ ਵੀ ਲੋਕਾਂ ਨੂੰ ਮਹਿੰਗੀਆਂ ਦਵਾਈਆਂ ਮਿਲਦੀਆਂ ਸੀਗੀਆਂ, ਸਸਤੀਆਂ ਕਿੱਦਾਂ ਕਰੀਏ? ਉਹਨਾਂ ਨੇ ਸਰਕਾਰ ਆਪ ਕ- ਕੰਪਨੀਆਂ ਕੋਲੋਂ ਦਵਾਈਆਂ ਲੈ ਕੇ ਆਪਣਾ ਉੱਪਰ ਲੋਗੋ ਲਾ ਕੇ, ਆਪਣਾ ਪੱਤਾ ਲਾ ਕੇ, ਇਹ 'ਤੇ ਟੈਕਸ ਨਹੀਂ ਪੈਂਦਾ ਕੋਈ ਵੀ। ਜਿਹੜਾ ਸਰਕਾਰ ਤੋਂ ਬਾਕੀ ਚੀਜ਼ਾਂ ਦਾ ਟੈਕਸ ਪੈਂਦਾ, ਸੈਂਟਰ ਦਾ ਟੈਕਸ ਪੈਂਦਾ, ਉਹਦਾ ਪੈਂਦਾ। ਬਾਕੀ ਐਡਵਰਟਾਈਜ਼ਮੈਂਟ ਹੈ, ਇਹਦੀ ਐਡਵਰਟਾਈਜ਼ਮੈਂਟ ਨਹੀਂ ਹੈਗੀ। ਉਹ ਬਾਕੀ ਦੀ ਐਡਵਰਟਾਈਜ਼ਮੈਂਟ ਟੀ ਵੀ ਦੇ ਉੱਤੇ ਆ ਗਈ ਮੂਵ ਦੀ ਮਸ਼ਹੂ- ਮਸ਼ਹੂਰੀ। ਹੁਣ ਮੂਵ ਦੀ ਜਿਹੜੀ ਮਸ਼ਹੂਰੀ ਆਉਂਦੀ ਆ, ਉਹਦੇ ਉੱਤੇ ਰੁਪਈਏ ਲੱਗਦੇ ਨੇ ਜਾਂ ਹੀਰੋਇਨਾਂ ਪੈਸੇ ਲੈਂਦੀਆਂ ਜਾਂ ਕੋਈ ਵੀ ਪੈਸੇ ਲੈਂਦੇ, ਖਰਚਾ ਕਿੰਨਾ ਹੁੰਦਾ ਉਹਨਾਂ ਦਾ? ਉਹ ਖਰਚਾ ਕੋਈ ਨਹੀਂ ਹੈਗਾ। ਸਾਡੇ ਕੋਲੇ ਮੂਵ ਦਾ ਜਿਹੜੀ ਜਿਹੜੀ ਮੂਵ ਵਾਲਾ ਹੈਗਾ ਸਾਲਟ ਹੈਗਾ, ਇਹ ਬਾਈ ਕਿੰਨੇ ਚੌਵੀ ਰੁਪਈਏ ਦਾ ਮੇਰਾ ਖਿਆਲ। ਜਿਹੜਾ ਮੂਵ ਦੀ ਜਿਹੜੀ ਮੂਵ ਦੀ ਆਪਾਂ ਬਾਜ਼ਾਰੋਂ ਮਿਲਦੇ ਆ ਮੂਵ, ਬਾਜ਼ਾਰੋਂ ਮੂਵ ਮਿਲਦੀ ਸਾਡੇ ਕੋਲ ਚੌਵੀ ਰੁਪਈਏ ਦੀ ਹੈ। ਸਿਰਫ ਸਾਡੇ ਸਾਲਟ ਲਿਖਿਆ ਹੈ ਤੇ ਸੇਮ ਇਹਦੇ ਇਹੀ ਸਾਲਟ ਮੂਵ ਦੇ ਉੱਤੇ ਵੀ ਲਿਖਿਆ ਹੋਊਗਾ। ਇਹ ਨਹੀਂ ਹੈਗਾ ਵੀ ਤੁ- ਤੁਸੀਂ ਮਿਲਾ ਕੇ ਲੈ ਜਿਓ। ਅੱਜ ਕੱਲ੍ਹ ਤਾਂ ਬੱਚੇ ਸਾਰੇ ਪੜ੍ਹੇ ਲਿਖੇ, ਜਿਹੜੇ ਪੰਜਵੀਂ ਛੇਵੀਂ ਦੇ ਬੱਚੇ ਉਹ ਵੀ ਪੜ੍ਹੇ ਲਿਖੇ, ਅੰਗਰੇਜ਼ੀ ਤਾਂ ਪੜ੍ਹ ਹੀ ਸਕਦੇ ਆ ਨਾ, ਹਿੰਦੀ ਇਹ ਹਿੰਦੀ 'ਚ ਵੀ ਲਿਖਿਆ ਹੋਇਆ ਨਾਲ ਇਹਨਾਂ ਨੇ ਉਹਦਾ ਸਾਲਟ ਸਾਲਟ ਬਤਾਓ ਸਭ ਸਸਤੀ
ਜੇ ਇਹੀ ਮੂਵ ਬਾਹਰੋਂ ਲੈਣੀ ਹੋਵੇ ਤਾਂ ਇਹ ਡੇਢ ਦੋ ਸੌ ਦੀ ਮਿਲੂ ਘੱਟੋ ਘੱਟ।
ਜਿੰਨੇ ਦੀ ਮਿਲਦੀ ਹੈ, ਜਿੰਨੇ ਦੀ ਮਿਲਦੀ ਹੈ। ਆਪਾਂ ਕਹਿੰਦੇ ਸੌ ਦਾ ਵੀ, ਡੇਢ ਸੌ ਦਾ ਵੀ, ਇੰਨੇ ਦੀ ਮਿਲਦੀ ਹੈ। ਮੈਨੂੰ ਨਹੀਂ ਪਤਾ, ਮੈਨੂੰ ਆਪਣੀ ਪਤਾ ਵੀ ਚੌਵੀ ਰੁਪਏ ਸਾਡੀ ਸਾਡੀ ਮੂਵ ਦੀ ਸੀਗੀ। ਇਹਦੇ ਇਹਦੇ ਮੂਵ ਦੇ ਵਿੱਚ ਇਹਦੇ ਇਹਦੇ ਆ ਵੀ ਹੈਗੀ ਆ, ਆਹ ਇਹ ਜਿਹੜਾ ਪ੍ਰੈਸ਼ਰ ਵਾਲਾ ਮਲਦਾ। ਹੁਣ ਤੁਸੀਂ ਦੂਜੇ ਲਾ ਲਓ, ਅਸ- ਆਪਣਾ ਲੈਂਦੇ ਹਾਂ ਆਪਾਂ ਆਹ ਕੀ ਨਾ ਡਟੋਲ। ਡਟੋਲ ਸਾਡੇ ਕੋਲੇ ਇਹ ਬਾਰਾਂ ਰੁਪਈਏ ਦੀ ਸ਼ੀਸ਼ੀ ਆ, ਉਹ ਤੋਂ ਚਾਲੀ ਚਾਲੀ ਪੰਜਾਹ ਰੁਪਏ ਦੀ ਸ਼ੀਸ਼ੀ ਆਉਂਦੀ ਹੈ ਜਿਹੜੀ ਜਿਹੜੀ ਡਟੋਲ ਦੀ ਹੁੰਦੀ ਹੈ। ਮੇਰੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਕਹਿੰਦੇ, ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਜਿੰਨੀਆਂ ਵੀ ਸਾਰੀਆਂ, ਜਿਹੜੇ ਬਜ਼ੁਰਗ ਬੰਦੇ ਆਉਂਦੇ ਆ ਸਾਡੇ ਕੋਲੇ, ਗਾਹਕ ਆਉਂਦੇ ਨੇ, ਉਹ ਜੇ ਉਹਨਾਂ ਦੀ ਚਾਰ ਹਜ਼ਾਰ ਰੁਪਏ ਦੀ ਦਵਾਈ ਮਹੀਨੇ ਦੀ ਆਉਂਦੀ ਸੀ ਨਾ, ਸਾਡੇ ਕੋਲੇ ਉਹ ਸੱਤ ਅੱਠ ਸੌ ਨੌ ਸੌ ਰੁਪਏ ਦੀ ਆਉਂਦੀ ਹੈ ਬਸ ਵੱਧ।
ਮਤਲਬ ਜਿਹੜਾ ਗਰੀਬ ਬੰਦਾ ਦਵਾਈਆਂ ਨੂੰ ਅਫੋਰਡ ਨਹੀਂ ਕਰ ਸਕਦਾ, ਮਹਿੰਗੀਆਂ ਬਹੁਤ ਹੁੰਦੀਆਂ, ਉਹ ਇੱਥੇ ਆ ਕੇ ਦਵਾਈਆਂ ਲੈ ਕੇ ਜਾ ਸਕਦਾ।
ਮੈਂ ਕਿਹਾ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਹੀ ਇਹੀ ਹੈ ਕਿ ਤੁਸੀਂ ਰੋਟੀ ਇੱਕ ਘੱਟ ਖਾ ਸਕਦੇ ਹੋ, ਪਰ ਦਵਾਈ ਤੁਹਾਨੂੰ ਖਾਣੀ ਹੀ ਪੈਣੀ ਹੈ। ਡਾਕਟਰ ਨੇ ਜੋ ਲਿਖ ਕੇ ਦਿੱਤਾ ਖਾਣੀ ਹੀ ਪੈਣੀ ਹੈ। ਰੋਟੀ ਦੇ ਬੰਦਾ ਕਹਿੰਦਾ ਚਾਰ ਰੋਟੀਆਂ ਖਾ, ਤਿੰਨ ਮੈਂ ਖਾ ਲੂੰਗਾ, ਦੋ ਖਾ ਲੂੰਗਾ, ਸਰ ਜੂਗਾ, ਕਿਉਂ ਜਿਉਂਦੇ ਰਹਿਣ ਦੀ ਰੋਟੀ ਤਾਂ ਰੋਟੀ ਜ਼ਰੂਰੀ ਹੈ ਨਾ। ਪਰ ਰੋਟੀ ਨਾਲੋਂ ਵੀ ਅੱਜ ਦਵਾਈ ਜ਼ਰੂਰੀ ਹੋ ਗਈ। ਜੇ ਦਵਾਈ ਤੇ ਨਹੀਂ ਖਾਂਦਾ ਤਾਂ ਮਰਦਾ ਉਹ ਹੈਂ। ਇਹ ਦਵਾਈ ਸਸਤੀ ਹੋ ਗਈ ਤਾਂ ਉਹਨੂੰ ਫਾਇਦਾ ਹੋ ਗਿਆ। ਇਹਦੇ ਵਿੱਚ ਉਹਦਾ ਕਿੰਨਾ ਉਹਦੀ ਜੇਬ ਦਾ ਖਰਚਾ ਕਿੰਨਾ ਬਚ ਜਾਂਦਾ। ਆਮ ਆਮ ਘਰਾਂ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਜਿਹੜੇ ਇਹ ਨਹੀਂ ਜ਼ਰੂਰੀ ਹੈ ਵੀ ਗਰੀਬ ਘਰਾਂ ਲਈ, ਗਰੀਬ ਲੋਕਾਂ ਲਈ, ਜਿਹੜੇ ਅੱਜ ਕੱਲ੍ਹ ਅਮੀਰ ਲੋਕੀ ਵੀ ਉਹ ਜ- ਜਾਂਦੇ ਦਵਾਈ ਲੈਂਦੇ, ਚਾਰ ਹਜ਼ਾਰ ਦੀ ਦਵਾਈ ਮਹੀਨੇ ਦੀ ਆਉਂਦੀ ਆ, ਉਹਦੀ ਹਜ਼ਾਰ ਰੁਪਏ ਦੀ ਆਉਣ ਲੱਗ ਪਈ, ਉਹ ਤਿੰਨ ਹਜ਼ਾਰ ਬਚ ਗਿਆ ਨਾ ਉਹਨੂੰ। ਤੇ ਉਹ ਇੱਕ ਇੱਕ ਬਜ਼ੁਰਗ ਘਰੇ ਇੱਕ ਨਹੀਂ ਹੈਗਾ ਘਰੇ, ਅੱਜ ਅੱਜ ਦੀ ਡੇਟ ਸਾਰੇ ਬੰਦੇ ਦਵਾਈ ਖਾਂਦੇ ਆ। ਬਜ਼ੁਰਗ ਤਾਂ ਖਾਂਦੇ ਖਾਂਦੇ ਦੋਨੋਂ ਜਣੇ ਬਜ਼ੁਰਗ, ਜਿਹੜੇ ਬੰਦਾ ਹਸਬੈਂਡ ਵਾਈਫ ਆ ਉਹ ਵੀ ਖਾਂਦੇ ਆ, ਉਹਨੇ ਚਾਲੀ ਪੰਤਾਲੀ ਸਾਲ ਦੀ ਉਮਰ ਆ, ਉਹ ਵੀ ਖਾਂਦੇ ਦਵਾਈ। ਅੱਜ ਕੱਲ੍ਹ ਤੀਹ ਬ- ਬੱਤੀ ਸਾਲਾਂ ਦੇ ਨੂੰ ਹਾਰਟ ਹਾਰਟ ਹੋਣੀ ਸ਼ੁਰੂ ਸ਼ੁਰੂ ਹੋ ਗਏ, ਠੀਕ ਹੈ। ਇਸ ਕਰਕੇ ਦਵਾਈ ਤਾਂ ਖਾਣੀ ਹੀ ਪੈਣੀ ਹੈ। ਇਸ ਕਰਕੇ ਦਵਾਈ ਸਸਤੀ ਦਾ ਸਰਕਾਰ ਨੇ ਕੀਤਾ ਹੈ।
ਕਿੰਨਾ ਸਮਾਂ ਹੋ ਗਿਆ ਇਸ ਯੋਜਨਾ ਨੂੰ ਚੱਲਦੇ ਹੋਏ ਤੇ ਕਿੰਨਾ ਸਮਾਂ ਹੋ ਗਿਆ ਇਸ ਦੁਕਾਨ ਨੂੰ?
ਇਹ ਯੋਜਨਾ ਤਾਂ ਚੱਲ ਮੈਂ ਕਿਹਾ ਦੋ ਹਜ਼ਾਰ ਨੌ ਦੀ ਚੱਲਦੀ ਹੈ, ਲੇਕਿਨ ਅਸੀਂ ਇਹ ਦੋ ਹਜ਼ਾਰ ਉੱਨੀ ਦੇ ਵਿੱਚ, ਵੀਹ ਦੇ ਵਿੱਚ ਖੋਲ੍ਹੀ ਸੀਗੀ ਅਤੇ ਜਦੋਂ ਦਾ ਲਾਕਡਾਊਨ ਲੱਗ ਗਿਆ ਸੀਗਾ, ਕਿਹਾ ਚਲੋ ਬਾਕੀ ਦੁਕਾਨਾਂ ਸਾਡੀਆਂ ਖੁੱਲ੍ਹਦੀਆਂ ਰਹੀਆਂ ਉਸ ਤੋਂ। ਅਤੇ ਇਹ ਚਾਰ ਚਾਰ ਪੰਜ ਸਾਲ ਹੋ ਗਏ ਸਾਨੂੰ ਇਸ, ਸਾਡੀਆਂ ਚਾਰ ਤਿੰਨ ਦੁਕਾਨਾਂ ਨੇ। ਸਾਡੀ ਇਹ ਇੱਕ ਕੋਚਰ ਮਾਰਕੀਟ ਹੈ ਜਿਹੜੀ ਦੁ- ਦੁਕਾਨ ਹੈਗੀ ਸੀਗੀ, ਜਿਹੜੀ ਤੁਸੀਂ ਅੱਜ ਤੁਸੀਂ ਆਏ ਹੋ, ਪਹਿਲੀ ਵਾਰੀ ਆਏ ਹੋ ਨਵੀਂ ਨਵੀਂ ਦੁਕਾਨ ਦੇ ਉੱਤੇ। ਪਹਿਲੇ ਸਾਡੀ ਨਾਲ ਹੀ ਇੱਥੇ ਚਾਰ ਦੁਕਾਨਾਂ ਪਿੱਛੇ ਪੁਰਾਣੀ ਦੁਕਾਨ ਹੁੰਦੀ ਸੀਗੀ।
ਇੱਕ ਵਾਰ ਪ੍ਰੋਪਰ ਲੋਕੇਸ਼ਨ ਦੱਸ ਦਿਓ।
ਲੋਕਾਂ ਨੂੰ ਹਾਂ ਲੋਕਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ, ਇਹ ਜਾਣਕਾਰੀ ਦੇਣੀ ਚਾਹੁੰਦਾ, ਕੋਚਰ ਮਾਰਕੀਟ ਚੌਂਕ ਦੇ ਵਿੱਚੋਂ ਆਪਾਂ ਜਾਂਦੇ ਹਾਂ, ਜਦੋਂ ਬੱਸ ਸਟੈਂਡ ਵੱਲ ਨੂੰ ਜਾਂਦੇ ਹਾਂ ਜਾਂ ਮਿੱਢਾ ਚੌਂਕ ਨੂੰ ਜਾਂਦੇ ਹਾਂ, ਖੱਬੇ ਹੱਥ ਹੀ ਚਾਰ ਪੰਜ ਵੀਹ ਵੀਹ ਕੁ ਦੁਕਾਨਾਂ ਛੱਡ ਕੇ ਹੀ ਖੱਬੇ ਹੱਥੀ ਭਗਵਾਨ ਵਾਲਮੀਕੀ ਗੇਟ ਹੈਗਾ, ਜਵਾਹਰ ਨਗਰ ਕੈਂਪ ਦੇ ਬਾਹਰ ਹੀ, ਬਿਲਕੁਲ ਜਿੱਥੇ ਸ਼ੁਰੂ ਹੁੰਦਾ ਜਵਾਹਰ ਨਗਰ ਕੈਂਪ, ਉੱਥੇ ਹੀ ਦੁਕਾਨ ਹੈਗੀ ਆ। ਇਹ ਜਿਹੜੀ ਦੁਕਾਨ ਸਾਡੀ ਪੁਰਾਣੀ ਪੁਰਾਣੀ ਦੁਕਾਨ ਸੀ, ਉਹ ਵੀ ਉੱਥੇ ਹੀ, ਇੱਥੇ ਬੰਟੀ ਕੌਂਸਲ ਦੇ ਨਾਲ ਸੀਗੀ। ਉੱਥੇ ਚਾਰ ਦੁਕਾਨਾਂ ਸਿਰਫ ਅੱਗੇ ਆਈ ਆ ਦੁਕਾਨ ਇਹ। ਲੋਕਾਂ ਨੂੰ ਵੀ ਇਹ ਬਹੁਤ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ। ਅਸੀਂ ਵੈਸੇ ਬੋਰਡ ਬੋਰਡ ਲਾਏ ਹੋਏ ਲਿਖ ਕੇ ਸਾਰੇ ਸਾਰਿਆਂ ਦੇ, ਪਰ ਲੋਕੀ ਫਿਰ ਵੀ ਲੋਕਾਂ ਨੂੰ ਸਾਰੇ ਪਤਾ ਲੱਗ ਗਿਆ। ਬਾਕੀ ਜੇ ਅੱਜ ਜਿਹੜੇ ਚੈਨਲ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਤੁਹਾਡੇ ਦੇਖਣਗੇ, ਉਹਨਾਂ ਨੂੰ ਜਾਣਾ ਚਾਹੀਦਾ ਵੀ ਪੁਰਾਣੀ ਦੁਕਾਨ ਤੋਂ ਛੱਡ ਕੇ ਚਾਰ ਦੁਕਾਨਾਂ ਸਿਰਫ ਅੱਗੇ ਨਾਲ ਹੀ ਹੈਗਾ, ਉੱਥੇ ਉੱਥੇ ਤੁਸੀਂ ਦਵਾਈਆਂ ਲੈ ਸਕਦੇ ਹੋ। ਇੱਕ
ਸਰ, ਜੇ ਗੱਲ ਕੀਤੀ ਜਾਵੇ ਬਾਕੀ ਕੈਮਿਸਟ ਹੁੰਦੇ ਨੇ ਜਿੱਦਾਂ, ਉਹਨਾਂ ਨੂੰ ਇੰਨੇ ਇੰਨੇ ਪੈਸੇ ਬਚਦੇ ਨੇਗੇ, ਤੁਹਾਨੂੰ ਇਹਦੇ ਵਿੱਚ ਕਿੰਨਾ ਫਾਇਦਾ ਹੁੰਦਾ ਹੈ ਜਦੋਂ ਤੁਸੀਂ ਇੰਨੀ ਦਵਾਈ ਸਰਕਾਰ ਮੰਨੀ ਆ ਗਈ, ਤੁਹਾਡੇ ਕੋਲੇ ਪ੍ਰਾਈਜ਼ ਆਉਂਦਾ ਹੈ, ਨਾ ਤੁਸੀਂ ਇਹ ਤੋਂ ਵੱਧ ਲਾ ਸਕਦੇ ਹੋ, ਨਾ ਤੁਸੀਂ ਇਹ ਤੋਂ ਘੱਟ ਲਾ ਸਕਦੇ ਹੋ, ਤੁਹਾਨੂੰ ਕੀ ਬਚਦਾ ਇਸ?
ਇਹ ਸਰ ਸਰਕਾਰ ਵੱਲੋਂ ਦਿੱਤਾ ਜਾਂਦਾ ਵੀਹ ਪਰਸੈਂਟ, ਕੋਈ ਐਸੀ ਗੱਲ ਨਹੀਂ ਹੈਗੀ। ਦੂਜੀ ਗੱਲ ਇਹ ਹੈ ਵੀ ਚਲੋ ਕਮਾਈ ਘੱਟ ਹੈਗੀ ਆ, ਜੇ ਜੇ ਸੇਲ ਘੱਟ ਹੈਗੀ ਹੈ ਤਾਂ ਜੇ ਸੇਲ ਦੇ ਹਿਸਾਬ ਨਾਲ ਹੀ ਕਮਾਈ ਮਿਲਦੀ ਹੈ। ਲੇਕਿਨ ਜੇ ਇਹ 'ਚ ਹੈਗਾ ਤਾਂ ਆਪਾਂ ਜ਼ਰੂਰੀ ਤਾਂ ਨਹੀਂ ਹੈਗਾ ਵੀ ਕਹਿਣਾ ਮਤਲਬ ਲੋਕਾਂ ਦੇ ਛਿੱਲੀ ਲਾਹਣੀ ਆ। ਮੈਂ ਤਾਂ ਇਸ ਕਰਕੇ ਇਹਦੇ ਨਾਲ ਤਾਂ ਇੱਕ ਪੁੰਨ ਦਾ ਪੁੰਨ ਹੈ, ਨਾਲੇ ਪੁੰਨ ਵਾਲੇ ਫਲੀਆਂ, ਠੀਕ ਹੈ। ਕਹਿਣਾ ਮਤਲਬ ਅਸੀਂ ਸੇਵਾ ਵੀ ਕਰ ਰਹੇ ਹਾਂ, ਠੀਕ ਹੈ। ਜੇ ਸਾਨੂੰ ਚਾਰ ਰੁਪਏ ਘੱਟ ਹੀ ਬਚਣ, ਕੋਈ ਗੱਲ ਨਹੀਂ, ਕੋਠੀ ਅਸੀਂ ਦਸ ਸਾਲ 'ਚ ਬਣਾ ਲਾਂਗੇ, ਜੇ ਲੋਕੀ ਕੋਠੀ ਇੱਕ ਸਾਲ 'ਚ ਬਣਾ ਲੈਂਦੇ ਆ। ਆਪਾਂ ਮੈਂ ਉਸ ਉਸ ਭਾਵਨੇ ਨਹੀਂ ਚੱਲਦਾ, ਪਰਮਾਤਮਾ ਦਾ ਬਹੁਤ ਦਿੱਤਾ ਹੋਇਆ। ਮੇਰਾ ਮਨ ਤਾਂ ਇਹੀ ਹੈ ਸਾਰਿਆਂ ਨੂੰ, ਮੈਂ ਤਾਂ ਕਹਿੰਦਾ ਹੋਰ ਸਸਤੀ ਹੋਣੀ ਚਾਹੀਦੀ ਦਵਾਈ। ਜੇ ਇਹ ਤੋਂ ਵੀ ਸਸਤੀ ਹੋ ਜਾਏ ਤਾਂ ਲੋਕਾਂ ਨੂੰ ਜਿਹੜੇ ਵਿਚਾਰੇ, ਹਾਲਾਂਕਿ ਸਾਡੇ ਕੋਲ ਕਈ ਲੋਕੀ ਐਸੇ ਵੀ ਆਉਂਦੇ ਨੇ ਜਿਹਨਾਂ ਕੋਲ ਪੈਸੇ ਵੀ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ, ਲੈ ਜਾ ਤੂੰ ਦਵਾਈ, ਕੋਈ ਚੱਕਰ ਨਹੀਂ ਹੈਗਾ।
ਇੱਕ ਦਿਨ ਦੇ ਵਿੱਚ ਕਿੰਨੇ ਲੋਕ ਆਉਂਦੇ?
ਸਾਡੇ ਕੋਲ ਸਾਡੀ ਦੁਕਾਨ ਦੇ ਉੱਤੇ, ਆਹ ਕੋਚਰ ਮਾਰਕੀਟ ਦੀ ਦੁਕਾਨ ਦੇ ਉੱਤੇ ਢਾਈ ਤੋਂ ਤਿੰਨ ਸੌ ਬੰਦਾ ਆਉਂਦਾ। ਜਿਹੜੀ ਪ੍ਰਤਾਪ ਚੌਂਕ ਵਾਲੀ ਸਾਡੀ ਦੁਕਾਨ ਹੈਗੀ ਹੈ, ਇੱਕ ਮੈਟਰੋ ਰੋਡ ਦੇ ਉੱਤੇ, ਪ੍ਰਤਾਪ ਚੌਂਕ ਦੇ ਵਿੱਚ ਮੈਟਰੋ ਰੋਡ ਹੈਗੀ, ਉਹ ਉੱਤੇ ਦੁਕਾਨ ਹੈਗੀ ਹੈ, ਇਹੀ ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ, ਉੱਥੇ ਵੀ ਢਾਈ ਤਿੰਨ ਸੌ ਬੰਦਾ ਆਉਂਦਾ। ਇੱਕ ਕਚਹਿਰੀਆਂ ਦੇ ਅੰਦਰ ਦੁਕਾਨ ਹੈ, ਪਿਛਲੇ ਗੇਟ ਦੇ ਰਾਹੀਂ ਜਦੋਂ ਵੜਦੇ ਹਾਂ ਆਪਾਂ, ਉੱਥੇ ਦੁਕਾਨ ਹੈਗੀ ਹੈ। ਉੱਥੇ ਵੀ ਉੱਥੇ ਉੱਥੇ ਸਾਰੇ ਪਿੰਡਾਂ ਤੋਂ ਲੋਕਾਂ ਦੇ ਵਿਚਾਰੇ, ਉਹ ਸਾਰੇ ਪਿੰਡਾਂ ਵਾਲੇ ਜੋ ਦੇਖਦੇ, ਭਾਜੀ ਕਿੰਨੇ ਦਾ ਪੱਤਾ ਆਹ ਗੈਸ ਵਾਲਾ? ਅਸੀਂ ਕਿਹਾ ਵੀਹ ਰੁਪਈਏ ਦਾ। ਬਾਈ ਰੁਪਏ ਦਾ, ਅੱਛਾ ਪੰਜ ਪੱਤੇ ਦੇ ਦਿਓ ਜੀ। ਕਿਉਂਕਿ ਉਹ ਉਹਨਾਂ ਉਹ ਉਹ ਪਿੰਡ ਦੇ ਪਿੰਡ ਦੇ ਵਿੱਚ ਜਿਹੜਾ ਲੈਣ ਜਾਂਦਾ ਨਾ, ਮੰਨ ਲਓ ਮੁੱਲਾਂਪੁਰ ਤੋਂ ਅੱਗੇ ਪਿੰਡ ਹੈਗਾ, ਉੱਥੇ ਜੇ ਕੈਮਿਸਟ ਹੈਗਾ, ਉਹ ਇੱਕ ਰੁਪਈਆ ਨਹੀਂ ਘੱਟ ਕਰਦਾ, ਉਹ ਜਿੰਨਾ ਐਮ ਆਰ ਪੀ ਆ ਉਹ ਤੋਂ ਵੱਧ ਲੈਣ ਦੀ ਕੋਸ਼ਿਸ਼ ਕਰਦਾ ਅੱਵਲ ਤਾਂ ਉਹ, ਠੀਕ ਹੈ।
ਮਤਲਬ ਹੈਰਾਨ ਹੋ ਜਾਂਦੇ ਆ ਲੋਕ ਆ ਕੇ ਦੇਖ ਕੇ ਵੀ ਇੰਨੇ ਸਸਤੇ ਰੇਟ ਕਿਵੇਂ?
ਉਹ ਅਗਲਾ ਜਦੋਂ ਪਿੰਡ 'ਚ ਤਰੀਕ 'ਤੇ ਆਉਂਦੇ, ਅਗਲਾ ਉਹ ਕਹਿੰਦਾ ਕਿ ਭਾਜੀ ਗੈਸ ਵਾਲਾ ਪੱਤਾ ਹੈਗਾ? ਹਾਂਜੀ ਹੈਗਾ। ਕਿੰਨੇ ਦਾ? ਇਹ ਪੈਂਟਾ ਪਰ ਬਾਈ ਰੁਪਏ ਦਾ। ਅਗਲਾ ਕਹਿੰਦਾ ਹੈਂ, ਦੇ ਦਿਓ ਜੀ ਸਾਨੂੰ ਡੱਬੀ ਦੇ ਦਿਓ ਇੱਕ। ਸਾਡਾ ਉੱਥੇ ਉੱਥੇ ਡੱਬੀਆਂ ਲੈ ਜਾਂਦੇ ਨੇ ਪਿੰਡਾਂ ਵਾਲੇ ਵਿਚਾਰੇ, ਇੰਨੇ ਉਹ ਹੁੰਦੇ ਆ। ਕੋਈ ਵੀ ਦਵਾਈ ਲੈਣ ਆਉਂਦੇ ਸ਼ੂਗਰ ਦੀ, ਹੁਣ ਉਹ ਪੱਕੇ ਲੱਗੇ, ਹੁਣ ਹਰੇਕ ਤਰੀਕ 'ਤੇ ਆਉਂਦੇ ਆ, ਉਹ ਤਰੀਕ 'ਤੇ ਆ ਕੇ ਦਵਾਈ ਲੈ ਜਾਂਦੇ ਆ ਉਹ। ਇੱਦਾਂ ਹੀ ਇੱਦਾਂ ਹੀ ਆ ਹਰੇਕ ਬੰਦੇ ਨੂੰ।
ਜਦੋਂ ਲੋਕ ਆਉਂਦੇ ਨੇ, ਜਿਵੇਂ ਕਹਿ ਸਕਦੇ ਹਾਂ ਕਿ ਜਿਹੜੇ ਗਰੀਬ ਲੋਕ ਨੇ, ਜੇ ਜਿਹੜੇ ਅਫੋਰਡ ਨਹੀਂ ਕਰ ਸਕਦੇ, ਤੁਸੀਂ ਕਿਹਾ ਰੋਟੀ ਬਿਨਾਂ ਸਰ ਜਾਂਦਾ ਅੱਜ ਕੱਲ੍ਹ ਪਰ ਦਵਾਈ ਬਿਨਾਂ ਨਹੀਂ ਸਰਦਾ ਗਾ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਜਿਹੜੀ ਦੁਕਾਨ ਆ, ਵਧੀਆ ਯੋਜਨਾ ਖੋਲੀ ਆ ਸਰਕਾਰ ਨੇ।
ਨਹੀਂ ਨਹੀਂ ਸਰਦਾ ਬਿਲਕੁਲ ਸਰਕਾਰ ਵੱਲੋਂ, ਸਰਕਾਰ ਇਹਦੇ ਇਹਦੇ ਪਿੱਛੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਧੰਨਵਾਦ ਹੈ। ਉਹਨਾਂ ਨੇ ਵੀ ਲੋਕਾਂ ਦੀ ਇਹ ਦੇਖ ਕੇ ਵੀ ਸਿਸਟਮ ਦੇਖ ਕੇ ਵੀ ਇਹਨਾਂ ਨੂੰ ਜਿਹੜੀ ਚੀਜ਼ ਜ਼ਰੂਰੀ ਹੈਗੀ ਆ। ਮੈਂ ਤਾਂ ਪਹਿਲਾਂ ਗੱਲ ਦੱਸੀ ਹੈ ਵੀ ਰੋਟੀ ਭਾਵੇਂ ਫੁਲਕਾ ਘੱਟ ਖਾ ਲਓ, ਪਰ ਦਵਾਈ ਤਾਂ ਤੁਹਾਨੂੰ ਖਾਣੀ ਹੀ ਪੈਣੀ ਹੈ। ਇਸ ਕਰਕੇ ਲੋਕਾਂ ਨੂੰ ਦਵਾਈ ਦੀ ਸੋ ਸਸਤੀ ਦਵਾਈ ਹੈਗੀ ਹੈ, ਵਧੀਆ ਹੈਗਾ। ਲੋਕਾਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ। ਲੋਕੀ ਹਾਲਾਂਕਿ ਚਾਲੀ ਪੰਜਾਹ ਪਰਸੈਂਟ ਲੋਕੀ ਵੀ ਹੋ ਗਏ ਇਸ ਪਾਸੇ ਨੂੰ, ਹਾਲਾਂਕਿ ਵੱਡੇ ਲੋਕ ਨਹੀਂ ਹੋਏ ਹਲੇ। ਮੈਂ ਸਾਰਿਆਂ ਨੂੰ ਲੋਕ ਕਹਿਣਾ ਵੀ ਇੱਕ ਵਾਰੀ ਤੁਸੀਂ ਅਜਮਾ ਕੇ ਦੇਖੋ, ਉਹੀ ਦਵਾਈ ਹੈ, ਉਹੀ ਆਰਾਮ ਕਰਦਾ, ਉਨਾ ਹੀ ਆਰਾਮ ਆਉਣਾ, ਉੱਦਾਂ ਹੀ ਖਾਣੀ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ। ਲੋਕਾਂ ਦੀ ਵਹਿਮ ਹੈ ਕੋਈ ਲੈ ਜੀ ਇਹਦੇ ਵਿੱਚ ਜੇ ਸਸਤੀ ਜ਼ਿਆਦਾ ਕੋਈ ਨਹੀਂ। ਸਸਤੀ ਕਿਉਂ ਹੈ? ਪੈਟਰੋਲ ਆਦਮੀ ਤੀਹ ਪੈਂਤੀ ਰੁਪਏ ਲੀਟਰ ਸਾਨੂੰ ਮਿਲਦਾ ਸਰਕਾਰ ਨੂੰ।
ਮੈਂ ਵੀ ਇੱਕੋ ਇਹੀ ਸਵਾਲ ਪੁੱਛਣਾ ਸੀਗਾ ਕਿ ਜੇ ਸਸਤੀ ਆ ਤਾਂ ਇਹ ਸੇਮ ਦਵਾਈ ਆ, ਕੋਈ ਫਰਕ ਤਾਂ ਨਹੀਂ ਹੈਗਾ ਜਾਂ ਅਸਰ ਘੱਟ ਤਾਂ ਨਹੀਂ ਕਰਦੀ?
ਨਹੀਂ ਨਹੀਂ ਨਹੀਂ, ਉਹੀ ਤਾਂ ਗੱਲ ਹੈ ਨਾ, ਇਹੀ ਤਾਂ ਸਾਨੂੰ ਸਾਨੂੰ ਚਾਰ ਸਾਲ ਹੋ ਗਏ, ਸਾਡੇ ਕੋਲ ਅੱਜ ਤੱਕ ਕਿਸੇ ਗਾਹਕ ਨੇ ਆ ਕੇ ਕਿਹਾ ਨਹੀਂ ਵੀ ਮੈਨੂੰ ਅਸਰ ਨਹੀਂ ਹੋਇਆ।
ਮੈਨੂੰ ਆਪਣੀ ਚਾਰ ਸਾਲ ਹੋ ਗਏ ਕਿ ਸਾਡੇ ਕੋਲ ਜਿਹੜੇ ਸਟੇਟ ਆਫੀਸਰ ਆਉਂਦੇ ਆ, ਇਹਨਾਂ ਦੇ ਨੋਡਲ ਆਫੀਸਰ ਆਉਂਦੇ ਆ ਦੁਕਾਨਾਂ ਵਾਲੇ, ਮੰਤਰੀ ਸਾਹਿਬ ਨੇ ਪਿਛਲੇ ਆਪਣਾ ਪੰਦਰਾਂ ਦਿਨ ਪਹਿਲਾਂ, ਦਸ ਦਿਨ ਪਹਿਲਾਂ ਆਉਣਾ ਸੀ ਦੁਕਾਨ ਦੇ ਉੱਤੇ, ਕੋਈ ਪ੍ਰੋਬਲਮ ਰਹਿ ਗਈ ਉਹਨਾਂ ਦੀ, ਅਤੇ ਉਹ ਇਹ ਇਹੀ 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 ਤਾਂ ਮਸਲਾ ਹੱਲ ਹੈਗਾ ਕੀਤਾ ਉਹਨਾਂ ਨੇ ਵੀ ਇਹਦੇ ਵਿੱਚ ਸੇਮ ਸਾਲਟ ਪਾਇਆ ਹੋਇਆ, ਉਹੀ ਕੰਪਨੀਆਂ ਬਣਾਉਂਦੀਆਂ ਨੇ, ਸਿਪਲਾ ਵਗੈਰਾ ਹੋਰ ਉਹੀ ਕੰਪਨੀਆਂ ਨੂੰ ਆਰਡਰ ਦਿੱਤਾ। ਸਰਕਾਰ ਨੇ ਕੋਈ ਆਪਣਾ ਡੰਪ ਨਹੀਂ ਲਾ ਲਿਆ, ਲੱਗ ਲੱਗ ਨਹੀਂ ਆਪਣੀ ਫੈਕਟਰੀ ਖੋਲ੍ਹ ਲਈ ਉਹਨਾਂ ਸਰਕਾਰ ਨੇ। ਉਹਨਾਂ ਸਰਕਾਰ ਨੇ ਉਹਨਾਂ ਕੰਪਨੀਆਂ ਨੂੰ ਕਿਹਾ ਸਾਨੂੰ ਬਣਾ ਕੇ ਦਿਓ, ਸਾਡਾ ਮਾਰਕਾ ਲਾ ਕੇ ਦਿਓ ਬਸ। ਉਹੀ ਉਹੀ ਡਾਕਟਰ ਉੱਥੇ ਬੈਠੇ ਆ, ਸਰਕਾਰ ਦੇ ਡਾਕਟਰ ਵੀ ਬੈਠੇ ਆ, ਐਵੇਂ ਤਾਂ ਨਹੀਂ ਗੱਲ ਹੈਗੀ। ਹੁਣ ਚਾਰ ਸਾਲ ਸਾਨੂੰ ਦੁਕਾਨ 'ਤੇ ਕੰਮ ਕਰਦੇ, ਮੈਂ ਆਪਣੀ ਮਿਸਾਲ ਦੇ ਦਿੰਦਾ, ਮੈਨੂੰ ਸ਼ੂਗਰ ਦੋ ਹਜ਼ਾਰ ਇੱਕ 'ਚ ਹੋ ਗਈ ਸੀਗੀ, ਮੈਂ ਮੈਂ ਅਠਾਰਾਂ ਸਾਲ ਦਵਾਈ ਖਾਧੀ ਆ ਜਿਹੜੀ ਸਰਕਾਰੀ ਦਵਾਈ, ਦੂਜੀ ਪ੍ਰਾਈਵੇਟ ਦਵਾਈ ਹੁੰਦੀ ਹੈ, ਠੀਕ ਹੈ। ਹੁਣ ਮੈਂ ਡੇਢ ਤੋਂ ਦੋ ਸਾਲ ਤੋਂ ਇਹੀ ਦਵਾਈ ਖਾਂਦਾ। ਮੇਰੀ ਸਾਢੇ ਛੇ ਸੌ ਰੁਪਏ ਦੀ ਦਵਾਈ ਆਉਂਦੀ ਸੀ ਇੱਕ ਹਫ਼ਤੇ ਦੀ, ਅੱਜ ਮੇਰੀ ਡੇਢ ਸੌ ਰੁਪਏ ਦਵਾਈ ਆਉਂਦੀ ਹੈ ਇੱਕ ਹਫ਼ਤੇ ਦੀ। ਮੈਂ ਆਪਣੀ ਗੱਲ ਕਰਦਾ, ਮੈਂ ਆਪ ਨਹੀਂ ਮੈਂ ਵਰਤ ਕੇ ਦੇਖਣ ਦੀ ਗੱਲ ਕਰਦਾ।
ਮਤਲਬ ਤੁਸੀਂ ਖੁਦ ਆਪ ਵਰਤ ਕੇ ਦੇਖੀ ਹੋਈ ਚੀਜ਼ ਆ।
ਮੈਂ ਜਦੋਂ ਦੁਕਾਨ ਖੁੱਲ੍ਹ ਗਈ, ਮੈਂ ਦਵਾਈ ਇਹ ਖਾਣੀ ਸ਼ੁਰੂ ਸ਼ੁਰੂ ਕਰਤੀ। ਇਹ ਦਵਾਈ ਖਾਣ ਨਾਲ ਮੈਨੂੰ ਆਪ ਪਤਾ ਲੱਗ ਗਿਆ ਵੀ ਡੇਢ ਸੌ ਰੁਪਏ ਦਵਾਈ ਕਿਤੇ ਸਾਢੇ ਛੇ ਸੌ ਰੁਪਏ ਹਫ਼ਤੇ ਦਾ, ਮਨਵਾਰ ਮਹੀਨੇ ਦਾ ਜੇ ਲਾਉਂਦੇ ਛੇ ਚੌਕਾ ਚੌਵੀ ਪੱਚੀ ਸਤਾਈ ਅਠਾਈ ਸੌ ਦੀ ਦਵਾਈ ਆਉਂਦੀ ਸੀ ਨਾ, ਹੁਣ ਮੇਰੀ ਆਉਂਦੀ ਹੈ ਛੇ ਸੌ ਰੁਪਏ ਦੀ, ਪੰਜ ਸੌ ਰੁਪਏ ਦੀ, ਛੇ ਸੌ ਰੁਪਏ ਦੀ ਦਵਾਈ ਆਉਂਦੀ ਸਿਰਫ ਇੱਕ ਮਹੀਨੇ ਦੀ। ਹੁਣ ਕਿੰਨਾ ਮੇਰਾ ਫਾਇਦਾ, ਅਠਾਰਾਂ ਸੌ ਦਾ ਮੈਨੂੰ ਇੱਕ ਮਹੀਨੇ ਦਾ ਫਾਇਦਾ ਹੋ ਗਿਆ। ਮੈਂ ਉਹੀ ਗੱਲ ਕਰਦਾ ਵੀ ਜਿਹਦੀ ਛੇ ਹਜ਼ਾਰ ਦੀ ਦਵਾਈ, ਚਾਰ ਹਜ਼ਾਰ ਦੀ ਦਵਾਈ ਆਉਂਦੀ ਆ ਉਹਦੀ ਉਹਦੀ ਸੱਤ ਅੱਠ ਸੌ ਨੌ ਸੌ ਵੱਧ ਤੋਂ ਵੱਧ ਵੱਧ ਤੋਂ ਵੱਧ ਛਾਲ ਮਾਰੋਗੇ ਤਾਂ ਹਜ਼ਾਰ ਰੁਪਏ ਦੀ। ਸਾਡੇ ਕੋਲ ਤੁਸੀਂ ਹੋਰ ਦੇਖ ਲਓ, ਆਹ ਦੁਕਾਨ ਸਾਰੀ ਫੋਲ ਲਓ, ਇਹਦੀ ਇੱਕ ਸੌ ਛਿਆਲੀ ਰੁਪਏ ਤੋਂ ਵੱਧ ਕੋਈ ਪੱਤਾ ਨਹੀਂ ਹੈਗਾ। ਸਾਰੇ ਕੋਈ ਪੰਜ ਰੁਪਏ ਦਾ ਪੱਤਾ, ਕੋਈ ਸੱਤ ਰੁਪਏ ਦਾ ਪੱਤਾ। ਆਹ ਤੁਹਾਨੂੰ ਦੱਸਿਆ ਵੀ ਡੈਟੋਲ ਜਿਹੜਾ ਚਾਲੀ ਰੁਪਏ ਦਾ ਮਿਲਦਾ, ਬਾਰਾਂ ਰੁਪਏ ਦਾ ਲੈ ਜਾਓ ਜਿੰਨੇ ਲੈ ਲੈ ਜਾਣਾ। ਲੋਕਾਂ ਨੂੰ ਤਾਂ ਹੁਣ ਯੂਜ਼ ਤਾਂ ਲੋਕਾਂ ਨੇ ਕਰਨਾ ਨਾ।
ਇੱਕ ਅਸੀਂ ਤੁਹਾਡੀ ਦੁਕਾਨ ਦੇਖ ਰਹੇ ਹਾਂ, ਸਾਰਿਆਂ ਦੇ ਕਲਰ ਸੇਮ ਆ ਦਵਾਈਆਂ ਦੇ, ਫਰਕ ਆ ਉਹਦਾ ਕਲਰ ਕਿਉਂ ਸੇਮ ਨੇ?
ਮੈਂ ਕਹਿੰਦਾ ਕੱਲ ਸਰਕਾਰ ਦੀ ਯੋਜਨਾ, ਸਰਕਾਰ ਨੇ ਆਪਣੀ ਕਲ- ਆਪਣਾ ਹੀ ਡੱਬਾ ਬਣਾਤਾ, ਆਪਣਾ ਹੀ ਪੱਤਾ ਲਾਤਾ, ਆਪਣੀ ਉੱਤੇ ਮੋਹਰ ਲਾਤੀ ਉਹਨਾਂ ਨੇ ਸਰਕਾਰ ਨੇ, ਇਹਦੀ ਡੁਪਲੀਕੇਸੀ ਨਹੀਂ ਹੋ ਸਕਦੀ। ਔਰ ਤੁਸੀਂ ਇੱਥੇ ਵੀ ਲਾਓਗੇ ਦਵਾਈ, ਸੇਮ ਪੱਤਾ, ਸੇਮ ਸੇਮ ਉਹਦੇ ਕੋਲ ਲੱਗਿਆ ਹੈ। ਇਹ ਜੰਮੂ ਜਾ ਕੇ ਲਾਓਗੇ, ਦਿੱਲੀ ਜਾ ਕੇ ਲਾਓਗੇ, ਕਰਨਾਟਕ ਜਾ ਕੇ ਲਾਓਗੇ, ਆਂਧਰਾ ਪ੍ਰਦੇਸ਼ ਜਾ ਕੇ ਲਾਓਗੇ, ਇਸ ਦੁਕਾਨ ਤੋਂ ਲਾਓਗੇ, ਪ੍ਰਧਾਨ ਮੰਤਰੀ ਵਾਲੀ ਦੁਕਾਨ ਤੋਂ ਲਾਓਗੇ, ਸੇਮ ਡੱਬਾ, ਸੇਮ ਸਭ ਕੁਝ ਸੇਮ ਮਿਲੂਗਾ, ਸੇਮ ਰੇਟ ਮਿਲੂਗਾ। ਇਹ ਨਹੀਂ ਵੀ ਇੱਥੇ ਪੱਤਾ ਬਾਈ ਰੁਪਏ ਦਾ, ਉੱਥੇ ਪੱਤਾ ਚੁਤਾਲੀ ਰੁਪਏ ਦਾ, ਨਾ, ਸੇਮ ਬਾਈ ਰੁਪਏ ਦਾ ਇੱਥੇ ਪੱਤਾ, ਬਾਈ ਰੁਪਏ ਦਾ ਪੱਤਾ ਜਾ ਕੇ ਜੰਮੂ ਕਸ਼ਮੀਰ ਜਾ ਕੇ ਲੈ ਲਓ ਤੁਸੀਂ।
ਲੋਕਾਂ ਦਾ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਕਿ ਇੰਨੀ ਸਸਤੀ ਦਵਾਈ ਮਿਲ ਰਹੀ ਹੈ ਇੱਥੇ?
ਬਹੁਤ ਤੁਸੀਂ ਦੇਖ ਲਓ, ਤੁਹਾਨੂੰ ਦੱਸੀ ਜਾਂਦਾ ਵੀ ਇੱਥੇ ਲੋਕਾਂ ਦਾ ਇੰਨਾ ਰਿਸਪੌਂਸ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਾਲੇ ਵੀ ਲੋਕ ਵੀਹ ਪਰਸੈਂਟ ਹੈਗੇ ਜਿਹੜੇ ਨਹੀਂ ਲੈਂਦੇ ਦਵਾਈ ਉਹ, ਲੇਕਿਨ ਜਿਹਨੇ ਇੱਕ ਵਾਰੀ ਖਾ ਲਈ ਨਾ, ਜਿਹਨੇ ਲੈ ਲਈ, ਉਹ ਤਾਂ ਅਗਲਾ ਸਾਡੇ ਕੋਲ ਹੀ ਆ ਕੇ ਲੈਂਦਾ। ਹੁਣ ਮੇਰੇ ਇੱਕ ਮੇਰਾ ਯਾਰ ਦੋਸਤ ਹੈ, ਉਹ ਦਵਾਈ ਲੈਣ ਗਿਆ ਸੀਗਾ, ਉਹਨੂੰ ਟਿਊਬ ਸੱਟ ਲੱਗ ਗਈ, ਉਹ ਟਿਊਬ ਲੈਣ ਗਿਆ, ਉਹ ਟਿਊਬ ਮਿਲੀ ਉਹਨੂੰ, ਉਹਦਾ ਉਹਦਾ ਗੁਆਂਢੀ ਹੈ ਦਵਾਈ ਦਵਾਈਆਂ ਵਾਲਾ, ਅੰਗਰੇਜ਼ੀ ਦਵਾਈਆਂ ਵਾਲੀ ਦੁਕਾਨ ਸੀਗੀ, ਉਹਨੇ ਨੱਬੇ ਰੁਪਏ ਦੀ ਟਿਊਬ ਦਿੱਤੀ ਉਹਨੂੰ, ਠੀਕ ਆ। ਉਹ ਟਿਊਬ ਲੈ ਕੇ ਉਹਦੇ ਨੱਬੇ ਰੁਪਏ ਲੈ ਕੇ ਘਰੇ ਆ ਗਿਆ, ਘਰੇ ਆ ਕੇ ਲਾਉਣ ਲੱਗਿਆ। ਮੈਂ ਉਹਨੂੰ ਕੀ ਹੈ, ਕਹਿੰਦਾ ਆਹ ਟਿਊਬ ਹੈ। ਮੈਂ ਕਿੰਨੇ ਦੀ ਆਈ? ਕਹਿੰਦਾ ਨੱਬੇ ਰੁਪਏ। ਮੈਂ ਕਿਹਾ ਯਾਰ ਤੂੰ ਸੱਤ ਲੈਣੀ ਸੀ। ਮੈਂ ਕਹਿੰਦਾ ਕਹਿੰਦਾ ਆਪਣੀ ਕਿੰਨੇ ਕਿੰਨੇ ਦੀ ਹੈ? ਮੈਂ ਕਿਹਾ ਅਠਾਰਾਂ ਰੁਪਏ ਦੀ। ਉਹਨੇ ਉਹ ਟਿਊਬ ਰੱਖ ਲਈ ਉੱਦਾਂ ਹੀ, ਮੈਂ ਉਹਨੂੰ ਅਠਾਰਾਂ ਰੁਪਏ ਵਾਲੀ ਦਿੱਤੀ, ਉਹਨੇ ਅਠਾਰਾਂ ਵਾਲੀ ਯੂਜ਼ ਕਰ ਲਈ, ਠੀਕ ਹੋ ਗਿਆ। ਉਹ ਦਵਾਈ ਨਾਲ ਨਾਲ ਸਵੇਰੇ ਜਾ ਕੇ ਆਪਣੀ ਦੁਕਾਨ ਗੁਆਂਢੀ ਨੂੰ ਵੇਚ ਵਾਪਸ ਦਿੱਤੀ, ਕਹਿੰਦਾ ਲੈ ਭਰਾ ਮੈਂ ਨਹੀਂ ਲੈਣਾ। ਹੁਣ ਉਸ ਬੰਦਾ ਉਹ ਬੰਦਾ ਕਦੋਂ ਦਵਾਈ ਲਊਗਾ ਪ੍ਰਾਈਵੇਟ? ਉਹ ਨਹੀਂ ਲਊਗਾ, ਉਹ ਸਾਰੀ ਉਹ ਹਮੇਸ਼ਾ ਸਾਰੀ ਜ਼ਿੰਦਗੀ।
ਜਦੋਂ ਬੰਦੇ ਦਾ ਫਾਇਦਾ ਇੰਨਾ ਹੋ ਰਿਹਾ ਤਾਂ ਕਿਉਂ ਲਵੇਗਾ?
ਕਿੱਥੇ ਅਠਾਰਾਂ ਰੁਪਏ ਦੀ, ਕਿੱਥੇ ਨੱਬੇ ਰੁਪਏ ਦੀ।
ਕਿ ਸੱਤਰ ਰੁਪਏ ਬਹੱਤਰ ਬਚ ਗਏ ਉਹਨੂੰ, ਬਹੱਤਰ ਰੁਪਏ ਬਚਣ ਨਾਲ ਉਹ ਸਾਰੀ ਜ਼ਿੰਦਗੀ ਨਹੀਂ ਦਵਾਈ ਲਊਗਾ। ਉਹ ਕਹੂਗਾ ਨਹੀਂ ਮੈਂ ਤਾਂ ਇੱਥੋਂ ਲੈਣੀ ਹੈ, ਚਾਹੇ ਅਗਲਾ ਘੰਟਾ ਲਾਈਨ 'ਚ ਖੜ੍ਹ ਜੂਗਾ ਇੱਥੇ ਆ ਕੇ। ਸਾਡੇ ਗਾਹਕ ਆਉਂਦੇ, ਤਿੰਨ ਚਾਰ ਗਾਹਕ ਖੜ੍ਹੇ ਹੁੰਦੇ ਆ ਕਈ ਵਾਰੀ, ਉਹ ਖੜਾ ਖੜਾ ਹੁੰਦਾ ਗਾਹਕ, ਬਾਹਰ ਬਾਹਰ ਧੁੱਪੇ ਖੜਾ ਹੁੰਦਾ ਗਾਹਕ, ਲੇਕਿਨ ਅਗਲਾ ਦਵਾਈ ਇੱਥੋਂ ਲੈ ਕੇ ਲਊਗਾ ਨਾ। ਉਹਨੂੰ ਜਿਹਨੂੰ ਜਿਹਨੂੰ ਚਾਰ ਹਜ਼ਾਰ ਰੁਪਏ ਦੀ ਦਵਾਈ ਹਜ਼ਾਰ ਰੁਪਏ ਦੀ ਮਿਲਦੀ ਹੈ ਜਾਂ ਸੌ ਰੁਪਏ ਦਾ ਪੱਤਾ ਉਹਨੂੰ ਪੱਚੀ ਰੁਪਏ ਦਾ ਮਿਲ ਰਿਹਾ, ਤਾਂ ਉਹ ਤਾਂ ਬੇਟੇ ਚਾਹੇ ਘੰਟਾ ਨੂੰ ਲਾਈਨ ਲਾਈਨ 'ਚ ਵੀ ਲੱਗਣਾ ਪੈ ਜਾਵੇ ਤਾਂ ਵੀ ਲੱਗ ਜੂਗਾ। ਹੁਣ ਸਿਵਲ ਹਸਪਤਾਲ 'ਚ ਜਾਂਦੇ ਹਾਂ, ਜੇ ਦਵਾਈ ਫ੍ਰੀ ਮਿਲਦੀ ਉੱਥੇ ਲਾਈਨਾਂ ਲੱਗੀਆਂ ਹੁੰਦੀਆਂ, ਇਸ ਕਰਕੇ ਲਾਈਨ ਲੱਗੀਆਂ ਨਾ। ਲੇਕਿਨ ਚਲੋ ਉੱਥੇ ਚਲੋ ਉਹ ਉੱਥੇ ਫਿਰ ਵੀ ਕਹਿਣਾ ਮਤਲਬ ਸਾਰਾ ਸ਼ਹਿਰ ਹੁੰਦਾ, ਸਾਰਾ ਜ਼ਿਲ੍ਹਾ ਆਉਂਦਾ ਉੱਥੇ, ਇਸ ਕਰਕੇ ਇਸ ਕਰਕੇ ਸਰਕਾਰ ਨੇ ਉੱਥੇ ਵੀ ਖੁੱਲ੍ਹੀ ਹੋਈ ਦੁਕਾਨ ਅੰਦਰ, ਸਾਰੇ ਸਿਵਲ ਹਸਪਤਾਲਾਂ ਦੇ ਅੰਦਰ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਇਹ। ਉੱਥੇ ਇੰਨਾ ਮੇਨਟੇਨ ਜੇ ਨਹੀਂ ਹੈਗਾ, ਚਲੋ ਬਾਕੀ ਸਰਕਾਰ ਵਧੀਆ ਕਰ ਰਹੀ ਹੈ, ਪਰ ਉਹਨਾਂ ਨੇ ਤਾਂ ਹੀ ਉਹਨਾਂ ਨਾਲ ਹੀ ਪ੍ਰਾਈਵੇਟ ਦਿੱਤੀਆਂ ਹੋਈਆਂ। ਇਸ ਕਰਕੇ ਜਿਹੜੀ ਜਿਹੜੀ ਜਿਹਨੂੰ ਲੋੜ ਹੈਗੀ ਆ ਅਗਲਾ ਦਵਾਈ ਲੈਂਦਾ, ਇੱਕ ਵਾਰੀ ਯੂਜ਼ ਕਰਦਾ ਉਹਦਾ ਫਿਰ ਸਾਰੀ ਜ਼ਿੰਦਗੀ ਫਿਰ ਕਹਿੰਦਾ ਫਿਰ ਮੈਂ ਇਹੀ ਲੈਣੀ ਆ। ਸਾਡੇ ਕੋਲ ਪਿੰਡਾਂ ਤੋਂ ਲੋਕ ਆਉਂਦੇ ਨੇ, ਸਮਰਾਲੇ ਤੋਂ, ਜਗਰਾਉਂ ਤੋਂ, ਅੱਗੇ ਪਿੰਡ ਤੋਂ ਆਉਂਦੇ ਆ। ਉਹ ਵਿਚਾਰਾ ਇੱਕ ਮੁੰਡਾ ਆਉਂਦਾ ਜਗਰਾਉਂ ਤੋਂ, ਉਹਦਾ ਕੰਮ ਵੀ ਧਰਮ ਦਾ ਹੀ ਕੰਮ ਹੈ, ਉਹ ਆਉਂਦਾ, ਉਹ ਘੱਟੋ ਘੱਟ ਬਾਹਰ ਤਿੰਨ ਸੌ ਦੀ ਦਵਾਈ ਲੈ ਜਾਂਦਾ ਮਹੀਨੇ ਬਾਅਦ। ਉਹ ਕਹਿੰਦਾ ਮੈਂ ਭਾਜੀ ਸਾਰੇ ਸਾਰੇ ਪਿੰਡ ਵਾਲਿਆਂ ਨੂੰ ਦਿੰਦਾ, ਮਤਲਬ ਕਿ ਜਿਹਨੂੰ ਪਿੰਡ ਨੂੰ ਲੋੜ ਪੈਂਦੀ ਹੈ, ਮੂਵ ਦੀ ਲੋੜ ਪੈਂਦੀ ਹੈ, ਉਹ ਕਹਿੰਦਾ ਲਓ ਜੀ। ਉਹ ਕਿੱਥੋਂ ਮੂਵ ਸੌ ਰੁਪਏ ਦੀ ਮਿਲਦੀ ਹੈ, ਕਿੱਥੇ ਅਗਲਾ ਕਹਿੰਦਾ ਚੱਕੋ ਮੂਵ ਦੀ, ਆ ਚੱਕੋ ਲਾਓ ਸਾਲਟ, ਹਾਂ ਕਿੱਥੇ ਆ ਡੈਟੋਲ ਹੈ, ਕਿੱਥੇ ਸ਼ੂਗਰ ਦੀਆਂ ਦਵਾਈਆਂ, ਕਿੱਥੇ ਸਾਰੀਆਂ ਉਹ ਲੈ ਜਾਂਦਾ ਸਾਰੇ। ਉਹ ਪਿੰਡ ਵਾਲੇ ਸਾਰੇ ਫ੍ਰੀ ਦਿੰਦਾ ਉਹ, ਉਹ ਬਾਹਰ ਡੇਢ ਸੌ ਰੁਪਏ ਲਾਉਂਦਾ ਮਹੀਨੇ ਦੇ ਮਹੀਨੇ ਦਾ, ਉਹ ਸਾਡੇ ਕੋਲ ਲੈ ਕੇ ਜਾਂਦਾ। ਅਸੀਂ ਮੈਨੂੰ ਕਹਿੰਦੇ ਠੀਕ ਹੈ ਲੈ ਜਾ ਕਰ। ਉਹ ਜਗਰਾਉਂ ਤੋਂ ਅੱਗੇ ਪਿੰਡ ਆ ਕੋਈ, ਮੈਨੂੰ ਪਿੰਡ ਦਾ ਭੁੱਲ ਗਿਆ, ਨਾਮ ਭੁੱਲ ਗਿਆ, ਨੰਬਰ ਹੈਗਾ ਮੇਰੇ ਕੋਲ ਉਹਦਾ। ਇੱਦਾਂ ਸਮਰਾਲੇ ਤੋਂ, ਖੰਨੇ ਤੋਂ, ਸਾਰੇ ਜਗ੍ਹਾ ਦੁਕਾਨ ਦੁਕਾਨਾਂ ਵਾਲੇ ਆਉਂਦੇ।
ਪਰ ਸਰ, ਹਜੇ ਵੀ ਨਾ ਕੁਝ ਲੋਕ ਇਹੋ ਜਿਹੇ ਆ ਜਿਨ੍ਹਾਂ ਨੂੰ ਇਸ ਯੋਜਨਾ ਦੇ ਬਾਰੇ ਨੌਲੇਜ ਨਹੀਂ ਹੈਗੀ, ਉਹ ਹਜੇ ਵੀ ਪ੍ਰਾਈਵੇਟ ਦਵਾਈਆਂ ਲੈ ਰਹੇ ਨੇ। ਅੰਤ ਵਿੱਚ ਉਹਨਾਂ ਨੂੰ ਕੀ ਕਹੋ?
ਇਹ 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 ਹਰੇਕ ਕੰਮ ਦੇ ਵਿੱਚ ਹੈਗਾ। ਜੇ ਗੁਰਦੁਆਰੇ ਮੈਂ ਜਾਂਦਾ ਨਾ ਤਾਂ ਕਈ ਨਹੀਂ ਜਾਂਦੇ ਗੁਰਦੁਆਰੇ, ਜਾਂ ਮੈਂ ਨਹੀਂ ਗੁਰਦੁਆਰੇ, ਜੇ ਤੁਸੀਂ ਜਾਂਦੇ ਹੋ ਗੁਰਦੁਆਰੇ ਮੈਂ ਨਹੀਂ ਜਾਂਦਾ, ਜਾਂ ਕੋਈ ਆਪਾਂ ਗੱਲ ਕਰਦੇ ਹਾਂ ਮੰਦਰ ਜਾਂਦੇ ਆ, ਜਾਂ ਕੋਈ ਕੋਈ ਦਵਾਈ ਹੈ ਜਾਂ ਕੋਈ ਸਬਜ਼ੀ ਹੈ ਜਾਂ ਕੋਈ ਹੈ, ਉਹ ਉਹ ਬੇਟੇ ਹਰੇਕ ਜਗ੍ਹਾ ਹੀ ਹੁੰਦਾ ਹੈ। ਹਾਲਾਂਕਿ ਲੋਕੀ ਜਾਗਰੂਕ ਬਹੁਤ ਹੋ ਗਏ, ਪੰਜਾਹ ਤੋਂ ਸੱਤਰ ਪਰਸੈਂਟ, ਪੰਜਾਹ ਪਰਸੈਂਟ ਜਾਗਰੂਕ ਹੋ ਗਏ, ਹਾਲਾਂਕਿ ਵੀਹ ਪੱਚੀ ਪਰਸੈਂਟ ਹੋਰ ਲੋਕ ਜਾਗਰੂਕ ਹੋ ਜਾਣ ਤਾਂ ਬਹੁਤ ਵਧੀਆ ਹੈ। ਲੋਕੀ ਆਪਣਾ ਪੈਸਾ
ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਵਹਿਮ ਹੁੰਦਾ ਆ ਕਿ ਪਤਾ ਨਹੀਂ ਠੀਕ ਹੋਵਾਂਗੇ ਕਿ ਨਾ, ਜੇ ਸਸਤੀ ਮਿਲ ਰਹੀ ਆ ਪਤਾ ਨਹੀਂ ਸਹੀ ਹੋਊਗੀ ਕਿ ਨਾ,
ਆਪਣੇ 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 ਮਾਈਂਡ ਦੇ ਵਿੱਚ ਇਹ ਇਹ ਨਾ ਘਰ ਕਰ ਚੁੱਕੀ ਹੈ ਰਿਸ਼ਵਤ, ਜਿਹੜਾ ਭ੍ਰਿਸ਼ਟਾਚਾਰ ਕਿਉਂ ਨਹੀਂ ਖਤਮ ਹੋ ਰਿਹਾ। ਆਪਣੇ ਮਨ 'ਚ ਕਹਿਣਾ ਕਹਿੰਦੇ ਆਪਾਂ ਮੈਂ ਕੰਮ ਕਰਵਾਉਣਾ, ਪਟਵਾਰੀ ਕੋਲ ਗਿਆ, ਆ ਭਾਜੀ ਕੰਮ ਕਰ ਦਿਓ, ਉਹ ਕਹਿੰਦਾ ਠੀਕ ਹੈ ਕੱਲ੍ਹ ਲੈ ਜਿਓ। ਉਹ ਮੈਂ ਸੋਚੀ ਜਾਣਾ ਮੈਂ ਇਹਨੇ ਪੈਸੇ ਨਹੀਂ ਮੰਗੇ, ਇਹਨੇ ਕੰਮ ਨਹੀਂ ਕਰਦਾ ਮੇਰਾ, ਇਹਨੇ ਕੰਮ ਨਹੀਂ ਕਰਦਾ, ਹਾਂ ਇਹ ਸਸਤੀ ਦੇ ਰਿਹਾ ਦਵਾਈ, ਇਹ 'ਚ ਹੋਊਗਾ ਕੋਈ ਨਾ ਕੋਈ।
ਵੀ ਸਸਤੀ ਦੇ ਰਿਹਾ, ਕੋਈ ਤਾਂ ਫਰਕ ਹੋਊਗਾ,
ਅੱਜ ਤੁਸੀਂ ਆ ਮੈਂ ਫ੍ਰੀ ਦੇ ਦੇਵਾਂ ਹੁਣ ਦਵਾਈ, ਇਹ ਫ੍ਰੀ ਦੇ ਦੇਣਾ, ਉਹਨਾਂ ਨੇ ਇਹ ਵੀ ਕਹਿਣਾ ਜੇ ਫ੍ਰੀ ਮਿਲਦੀ ਹੈ ਨਾ ਇਹਨੂੰ ਫਿਰ ਵੀ ਇਹਨੂੰ ਫਾਇਦਾ ਹੋਣਾ ਸਰਦਾਰ ਨੂੰ, ਇਹ ਸਾਨੂੰ ਬੇਵਕੂਫ ਬਣਾ ਰਿਹਾ। ਅੱਜ ਕੱਲ੍ਹ ਇਹ
ਵੀ ਡੇਟ ਟੱਪੀ ਵਾਲੀ ਤਾਂ ਨਹੀਂ ਦੇ ਰਹੇ, ਖਰਾਬ ਤਾਂ ਨਹੀਂ ਦੇ ਰਹੇ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ।
ਹਾਂ ਲੈ ਉਹਨਾਂ ਡੇਟ ਚੈੱਕ ਕਰਨੀ ਉਹਨੇ, ਆਹ ਕਰਨਾ, ਫਿਰ ਦੇਖਣਾ, ਫਿਰ ਲੈ ਜਾ ਕੇ ਉਹਨੇ ਜਦ ਲਾ ਕੇ ਜੇ ਆਰਾਮ ਆ ਜਾਊਗਾ ਤਾਂ ਉਹਨੇ ਮੰਨਣਾ, ਨਹੀਂ ਪਹਿਲਾਂ ਉਹਨੇ ਪਹਿਲਾਂ ਵਿਸ਼ਵਾਸ ਨਹੀਂ ਕਰਨਾ। ਵੱਡੇ ਡਾਕਟਰ ਕੋਲ ਜਾਣਾ, ਅੰਦਰ ਅੰਦਰ ਵਾਲੇ ਡਾਕਟਰ ਕੋਲ ਲਿਆਓ ਪੰਜ ਸੌ ਰੁਪਏ ਲਿਆਓ, ਪਹਿਲਾਂ ਪੰਜ ਸੌ ਲੈ ਲੈਂਦੇ ਨੇ ਉਹ, ਫਿਰ ਅੰਦਰ ਜਾ ਕੇ ਦਵਾਈ ਲਿਖਦਾ, ਉਹ ਦਵਾਈ ਲਿਖਦਾ ਚਾਰ ਹਜ਼ਾਰ ਦੀ, ਕਹਿੰਦਾ ਹਾਂ ਹੁਣ ਠੀਕ ਆ। ਇਹ ਗੱਲ ਹੁੰਦੀ ਹੈ ਬੇਟੇ।
ਪੈਸੇ ਵੱਧ ਲਾ ਕੇ ਖੁਸ਼ ਨੇ ਲੋਕ ਅੱਜ।
ਲੋਕ ਵੱਧ ਆਪਣੇ ਕੋਲ ਪੈਸਾ ਹੈ ਹੀ ਬਹੁਤ ਪੰਜਾਬੀਆਂ ਕੋਲੇ, ਪਹਿਲੀ ਗੱਲ ਤਾਂ ਇਹ, ਫਿਰ ਪਰਮਾਤਮਾ ਕਿਰਪਾ ਕਰੇ ਸਾਰਿਆਂ ਕੋਲ ਵੱਧ ਹੋਣਾ ਚਾਹੀਦਾ, ਉਹ ਗੱਲ ਨਹੀਂ ਹੈਗੀ। ਪਰ ਪੈਸਾ ਜੇ ਤੁਹਾਡਾ ਪੈਸਾ ਥੋੜ੍ਹਾ ਜਿਹਾ ਬਚਦਾ ਹੈ ਤਾਂ ਤੁਹਾਨੂੰ ਬਚਾ ਲੈਣਾ ਚਾਹੀਦਾ, ਮੇਰਾ ਕਹਿਣਾ ਇਹੀ ਹੈ।
ਅੰਤ 'ਚ ਕੀ ਕਹੋਗੇ ਦਰਸ਼ਕਾਂ ਨੂੰ?
ਮੈਂ ਤਾਂ ਇਹੀ ਦਰਸ਼ਕਾਂ ਨੂੰ ਕਹੂੰਗਾ ਵੀ ਇਹ ਦਵਾਈ ਜਿਹੜੀ ਹੈਗੀ ਆ ਸਸਤੀ ਹੈ, ਉਹੀ ਉਹੀ ਸਾਲਟ ਹੈ, ਤੁਹਾਨੂੰ ਸਾਲਟ ਦੇਵਾਂਗੇ, ਉਹੀ ਉਹੀ ਦੇਵਾਂਗੇ। ਸਸਤੀ ਹੈ ਔਰ ਅਸਰਦਾਰ ਹੈ। ਇਹਦੇ 'ਚ ਕੋਈ ਦੋ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਅਸਰਦਾਰ ਨਹੀਂ ਹੈਗੀ। ਲੋਕਾਂ ਨੂੰ ਜਿਹੜਾ ਜਿਹੜਾ ਵਹਿਮ ਹੈ, ਇਹ ਆਪਣਾ ਵਹਿਮ ਕੱਢ ਲਓ। ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖੋ। ਮੈਂ ਕਹਿੰਦਾ ਤੁਸੀਂ ਨਾ ਲਓ ਦਵਾਈ, ਇੱਕ ਪੱਤਾ ਲੈ ਕੇ ਲੈ ਜਾਓ, ਦਸ ਰੁਪਏ ਦਾ ਪੱਤਾ, ਵੀਹ ਰੁਪਏ ਦਾ ਪੱਤਾ ਹੋਊਗਾ ਕਿ ਲੈ ਜਾ ਲੈ ਜਾ ਲਓ। ਜੇ ਲੈ ਜਾ ਕੇ ਯੂਜ਼ ਕਰਕੇ ਦੇਖ ਲਓ, ਜੇ ਕੋਈ ਪ੍ਰੋਬਲਮ ਨਹੀਂ ਆਉਂਦੀ ਤਾਂ ਤੁਸੀਂ ਅੱਗੇ ਯੂਜ਼ ਕਰ ਲਓ। ਇਹ ਜਿਹੜੇ ਨਹੀਂ ਖਾਂਦੇ, ਜਿਹੜੇ ਖਾਂਦੇ ਉਹ ਤਾਂ ਪੱਕੇ ਹੀ ਲੱਗੇ ਹੋਏ ਸਾਡੇ ਕੋਲੇ, ਮਹੀਨੇ ਮਹੀਨੇ ਦਵਾਈ ਲੈਂਦੇ ਇਕੱਠੀ। ਉਹ ਕਿਉਂ ਪਹਿਲਾਂ ਪਹਿਲਾਂ ਮੇਰਾ ਹਫ਼ਤਾ ਲੈ ਜਾ ਕੇ ਦੇਖੀ, ਪਤਾ ਪੱਤਾ ਉਹਦਾ ਦੇਖਿਆ ਉਹਨੂੰ ਠੀਕ ਸੈੱਟ ਹੈ, ਉਹ ਮਹੀਨੇ ਮਹੀਨੇ ਦਵਾਈ ਲੈ ਜਾਂਦੇ ਪੂਰੇ ਆ ਕੇ, ਮਹੀਨੇ ਦਵਾਈ ਲੈ ਜਾਂਦੇ, ਦੋ ਮਹੀਨੇ, ਤਿੰਨ ਤਿੰਨ ਮਹੀਨੇ ਦੀ ਦਵਾਈ ਲੈ ਜਾਂਦੇ ਆ। ਆਸਟ੍ਰੇਲੀਆ ਤੋਂ ਮੁੰਡਾ ਆਇਆ ਸੀ, ਛੇ ਮਹੀਨੇ ਦਵਾਈ ਲੈ ਗਿਆ ਉਹ ਆਸਟ੍ਰੇਲੀਆ। ਉਹ ਕਹਿੰਦਾ ਮੈਂ ਛੇ ਛੇ ਮਹੀਨੇ ਬਾਅਦ ਬ- ਬ- ਮੇਰੀ ਮਾਂ ਨੇ ਆਉਣਾ, ਉਦੋਂ ਦਵਾਈ ਲੈ ਜੂਗੀ। ਉਹ ਉਹ ਬਾਈ ਹਜ਼ਾਰ ਰੁਪਏ ਨਾ ਬਾਰਾਂ ਹਜ਼ਾਰ ਰੁਪਏ ਦਵਾਈ ਲੈ ਗਿਆ ਉਹ। ਕਹਿੰਦਾ ਮਤਲਬ ਇਕੱਠੀ ਲੈ ਗਿਆ ਸਾਰੇ ਟੱਬਰ ਦੀ। ਹੁਣ ਛੇ ਮਹੀਨੇ ਦਾ ਅਗਲਾ ਯੂਜ਼ ਕਰੀ ਜਾਂਦਾ। ਸਾਡੇ ਕੋਲ ਪੱਚੀ ਪੱਚੀ ਦੀਆਂ ਡੇਟ ਹੈਗੀ ਆ, ਜਿਹੜੀ ਐਕਸਪਾਇਰੀ ਡੇਟ ਹੈਗੀ ਪੱਚੀ ਤੱਕ ਹੈਗੀਆਂ, ਹੋਰ ਹੋਰ ਆ ਜਾਂਦੀ ਛੱਬੀ ਤੱਕ ਆ ਜਾਂਦੀ, ਕੋਈ ਚੱਕਰ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਜਾਣਿਆਂ ਨੂੰ ਇਹ ਅਪੀਲ ਹੈ ਤੁਹਾਡੇ ਚੈਨਲ ਰਾਹੀਂ ਵੀ, ਤੁਹਾਡੇ ਵੱਲੋਂ ਵੀ, ਮੇਰੇ ਵੱਲੋਂ ਵੀ, ਸਾਰਿਆਂ ਵੱਲੋਂ ਵੀ, ਤੁਸੀਂ ਇਹ ਦਵਾਈ ਇੱਕ ਵਾਰੀ ਯੂਜ਼ ਕਰਕੇ ਦੇਖੋ। ਆਪਣਾ ਖੂਨ ਪਸੀਨੇ ਦੀ ਜਿਹੜੀ ਕਮਾਈ ਤੁਹਾਡੀ ਹੈਗੀ ਆ, ਉਹਨੂੰ ਸਹੀ ਰਾਹ 'ਤੇ ਰੱਖੋ। ਹੋਰ ਹੋਰ ਕੰਮ ਕਰ ਲਾਂਗੇ ਆਪਾਂ। ਜਦੋਂ ਜੇ ਚਾਰ ਹਜ਼ਾਰ ਬਚਦਾ ਹੈ ਤਾਂ ਤੁਸੀਂ ਉੱਧਰੋਂ ਕੋਈ ਹੋਰ ਕੰਮ, ਧਰਮ ਦਾ ਕੰਮ ਕਰ ਲਓ, ਹੋਰ ਕਰ ਲਓ, ਕਿਸੇ ਕਿਸੇ ਕੱਪੜੇ ਲੈ ਕੇ ਦੇ ਦਿਓ, ਕਿਸੇ ਨੂੰ ਕੁਛ ਲੈ ਕੇ ਦੇ ਦਿਓ। ਤੁਸੀਂ ਸੋਚਦੇ ਹੋ ਜੇ ਜੇ ਤੁਹਾਨੂੰ ਬਚ ਜਾਂਦਾ ਤਾਂ ਬਚਾ ਕੇ ਤੁਸੀਂ ਆਪਣਾ ਕੋਈ ਵੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਭਾਜੀ, ਕਿਹੜੀਆਂ ਕਿਹੜੀਆਂ ਦਵਾਈਆਂ ਨੇ ਆਪਣੇ ਕੋਲ?
ਆਪਣੇ ਕੋਲ ਤਕਰੀਬਨ ਸਰਕਾਰ ਦੇ ਵਿੱਚ ਹਰ ਤਰੀਕੇ ਦੀ ਦਵਾਈ ਆਉਂਦੀ ਹੈ, ਜਿਵੇਂ ਸ਼ੂਗਰ ਦੀ, ਬੀ ਪੀ ਦੀ, ਕੋਲੈਸਟਰੋਲ, ਸ਼ੂਗਰ ਦੀ, ਬੀ ਪੀ ਦੀ, ਕੋਲੈਸਟਰੋਲ ਦੀ ਅਤੇ ਕਿਸੇ ਵੀ ਤਰੀਕੇ ਦੀ। ਜਿਵੇਂ ਸਾਡੇ ਕੋਲ ਦਵਾਈ ਹੈਗੀ ਹੈ, ਤੁਸੀਂ ਆਹ ਲੈ ਲਓ, ਇਹ ਕਾਮਨ ਦਵਾਈ ਹੈ ਕਲੋਰੋਹੈਕਸੀਡਿਨ ਮਾਊਥ ਵਾਸ਼। ਇੱਕ ਤਰੀਕੇ ਨਾਲ ਜਿਨ੍ਹਾਂ ਜਿਹੜੇ ਲੋਕ ਬਰੱਸ਼ ਨਹੀਂ ਕਰ ਪਾਉਂਦੇ ਜਾਂ ਬਰੱਸ਼ ਤੋਂ ਬਾਅਦ ਵੀ ਮੂੰਹ 'ਚ ਸਮੈਲ ਰਹਿੰਦੀ ਆ, ਉਹਨਾਂ ਵਾਸਤੇ ਹੁੰਦਾ। ਇਹਦੇ ਤੁਸੀਂ ਇੱਕ ਗਲਾਸ ਦੇ ਵਿੱਚ, ਜਿਵੇਂ ਆਹ ਬੋਟਲ ਹੈ ਨਾ, ਇਹ ਇਹਦਾ ਆਹ ਜਿਹੜੀ ਦਵਾਈ ਦਾ ਇਹਦਾ ਅੱਧਾ ਢੱਕਣ ਇੱਕ ਗਲਾਸ ਪਾਣੀ 'ਚ ਮਿਕਸ ਕਰਕੇ ਦਿਨ 'ਚ ਦੋ ਟਾਈਮ ਗਰਾਰੇ ਕਰ ਸਕਦੇ ਹੋ, ਜਿਹਨਾਂ ਤੁਹਾਡੇ ਮੂੰਹ 'ਚੋਂ ਸਮੈਲ ਦੀ ਦਿੱਕਤ ਅਤੇ ਮੂੰਹ ਫਰੈਸ਼ ਰਹੇਗਾ।
ਭਾਜੀ, ਇਹਦਾ ਮੁੱਲ ਕਿੰਨਾ ਹੈ?
ਇਹਦਾ ਮੁੱਲ ਹੈਗਾ ਜੀ ਤੇਈ ਰੁਪਏ, ਜੋ ਕਿ ਸੌ ਐਮ ਐਲ ਦਾ, ਤੇਈ ਰੁਪਏ ਦੀ ਸੌ ਐਮ ਐਲ ਦੀ ਬੋਟਲ ਹੈ ਇਹ।
ਜੇ ਬਾਹਰੋਂ ਲੈਣਾ ਹੋਵੇ ਕਿੰਨੇ ਦਾ ਮਿਲੂ?
ਬਾਹਰੋਂ ਹੁਣ ਜੇ ਬ੍ਰੈਂਡ ਨੇਮ ਦੀ ਕਹਿੰਦੇ ਤਾਂ ਲਿਸਟਰਿਨ ਦੇ ਨਾਮ 'ਤੇ ਆਉਂਦਾ, ਜਿਹੜਾ ਸੰਤਾਲੀ ਕੁ ਰੁਪਏ ਦਾ ਹੁੰਦਾ, ਸੱਠ ਕੁ ਐਮ ਐਲ ਦਾ, ਮਤਲਬ ਅੱਧ ਡਬਲ ਦਾ ਹੋ ਗਿਆ, ਇਹ ਤੋਂ ਡਬਲ ਮੁੱਲ ਦਾ ਪਊਗਾ।
ਹੋਰ ਕਿਹੜੀ?
ਇਸ ਤੋਂ ਇਲਾਵਾ ਯੂਰਿਕ ਐਸਿਡ ਦੀ ਆ, ਆਹ ਹੈਗੀ ਆ ਐਲੋਪ੍ਰੋਪੀਨੋਲ ਹੰਡਰਡ ਐਮ ਜੀ, ਜ਼ਾਇਲੋਰਿਕ ਦੇ ਨਾਮ 'ਤੇ ਬ੍ਰੈਂਡ ਨੇਮ 'ਤੇ ਆਉਂਦੀ ਹੈ। ਇਹ ਯੂਰਿਕ ਐਸਿਡ ਦੀ ਹੁੰਦੀ ਹੈ, ਜਿਨ੍ਹਾਂ ਨੂੰ ਯੂਰਿਕ ਐਸਿਡ ਵੱਧਦਾ ਜਾਂ ਯੂਰੀਆ ਵੱਧਦਾ, ਉਹਨਾਂ ਵਾਸਤੇ ਹੁੰਦੀ ਹੈ।
ਇਹਦਾ ਕੀ ਮੁੱਲ ਹੈ?
ਇਹਦਾ ਮੁੱਲ ਹੈਗਾ ਜੀ ਗਿਆਰਾਂ ਰੁਪਏ ਦੀਆਂ ਦਸ ਗੋਲੀਆਂ ਨੇ।
ਜੇ ਬਾਹਰੋਂ ਲੈਣੀ ਹੋਣ?
ਬਾਹਰੋਂ ਚਾਲੀ ਕੁ ਰੁਪਏ ਦਾ ਪੱਤਾ ਹੁੰਦਾ ਜੀ ਉਹ, ਬਿਆਲੀ ਰੁਪਏ ਦਸ ਗੋਲੀਆਂ ਦਾ। ਇਸ ਤੋਂ ਇਲਾਵਾ ਇੱਕ ਆਹ ਆਉਂਦੀ ਹੈ ਜੀ ਕਾਮਨ ਤੌਰ 'ਤੇ ਗੈਸ ਦੀ ਦਵਾਈ, ਇਹ ਹੈ ਰੈਬੀਪਰਾਜ਼ੋਲ ਅਤੇ ਡੋਮਪੈਰੀਡੋਨ। ਇਹ ਗੈਸ ਦਾ ਕੈਪਸੂਲ ਹੈ, ਜਿਵੇਂ ਪ੍ਰਾਈਵੇਟ ਦੇ ਵਿੱਚ ਆਉਂਦਾ ਡੀ ਐਸ ਆਰ ਵਗੈਰਾ, ਉਹਦੇ ਨਾਲ ਦਾ। ਇਹਦਾ ਮੁੱਲ ਹੈਗਾ ਅਠਾਰਾਂ ਰੁਪਏ ਦੇ ਦਸ ਕੈਪਸੂਲ ਅਤੇ ਮਾਰਕੀਟ 'ਚ ਇਹਦਾ ਅਲੱਗ ਅਲੱਗ ਮੁੱਲ ਹੈ, ਪੰਜਾਹ ਰੁਪਏ ਵੀ ਹੈ, ਸੌ ਰੁਪਏ ਵੀ ਹੈ, ਅਲੱਗ ਅਲੱਗ ਕੰਪਨੀਆਂ ਅਲੱਗ ਅਲੱਗ ਰੇਟ ਹੈ। ਇਸ ਤੋਂ ਇਲਾਵਾ ਹੁਣ ਤੁਸੀਂ ਉਲਟੀਆਂ ਦੀ ਲੈ ਲਓ ਕਾਮਨ ਤੌਰ 'ਤੇ, ਆਹ ਹੈਗੀ ਆ ਵੋਮਟਿੰਗ ਦੀ ਓਨਡੈਂਸਟਰੋਨ tablets I P four M G, ਇਹਦਾ ਮੁੱਲ ਹੈਗਾ ਛੇ ਰੁਪਏ ਦੀਆਂ ਦਸ ਗੋਲੀਆਂ।
ਜੇ ਬਾਹਰੋਂ ਲੈਣੀ ਹੋਣ?
ਤਾਂ ਉਹੀ ਡਬਲ ਰੇਟ ਵੀਹ ਦੇ ਨੇੜੇ ਤੇੜੇ ਹੁੰਦਾ ਜੀ, ਵੀਹ ਰੁਪਏ ਦਾ ਪੱਤਾ, ਚਾਲੀ ਰੁਪਏ ਦਾ ਪੱਤਾ।
ਮਤਲਬ ਸਿਰਫ ਛੇ ਰੁਪਏ ਦੇ ਵਿੱਚ ਗੋਲੀਆਂ ਮਿਲ ਜਾਣਗੀਆਂ।
ਛੇ ਰੁਪਏ ਦੀਆਂ ਦਸ ਗੋਲੀਆਂ, ਸੱਠ ਪੈਸੇ ਦੀ ਗੋਲੀ ਪਈ ਇੱਕ ਤੁਹਾਨੂੰ।
ਤੇ ਹੋਰ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਜਿਹੜੀਆਂ ਸਾਨੂੰ ਇੱਥੇ ਮਿਲ ਜਾਣਗੀਆਂ?
ਮੇਨ ਤੌਰ 'ਤੇ ਤਾਂ ਜਿਵੇਂ ਕਾਮਨ ਤੌਰ 'ਤੇ ਤਾਂ ਜਿਵੇਂ ਪੇਨ ਵਗੈਰਾ ਦੀ ਹੁੰਦੀ ਹੈ, ਸ਼ੂਗਰ ਵਗੈਰਾ ਦੀ ਤਾਂ ਤੁਹਾਨੂੰ ਇੱਕ ਵਾਰੀ ਪੱਤਾ ਦਿਖਾਉਣਾ ਚਾਹੀਦਾ, ਫਿਰ ਲੈਣੀ ਚਾਹੀਦੀ ਆ। ਆਹ ਪੇਨ ਦੀ ਆ ਨੋਰਮਲ ਐਮ ਆਰ, ਨਾੜ ਚੜ੍ਹੇ ਵਾਸਤੇ ਜਾਂ ਗੋਡੇ ਦਰਦ ਵਾਸਤੇ ਹੁੰਦੀ ਆ। ਇਹਦਾ ਰੇਟ ਹੈਗਾ ਪੱਚੀ ਰੁਪਏ। ਇਹ ਕਾਫੀ ਫੇਮਸ ਨਾਮ 'ਤੇ ਆਉਂਦੀ ਆ ਆਰਥੋਡੈਕਸ ਐਮ ਆਰ, ਉਹਦਾ ਨੱਬੇ ਕੁ ਰੁਪਏ ਦਾ ਪੱਤਾ ਹੁੰਦਾ ਦਸ ਗੋਲੀਆਂ ਦਾ, ਇਹਦਾ ਪੱਚੀ ਰੁਪਏ ਦਾ।
ਮਤਲਬ ਕਹਿ ਸਕਦੇ ਹਾਂ ਕਿ ਚਾਰ ਗੁਣਾ ਤਿੰਨ ਗੁਣਾ ਫਰਕ ਹੈ।
ਜਾਂ ਤਿੰਨ ਗੁਣਾ ਤਿੰਨ ਗੁਣਾ ਦਾ ਫਰਕ ਹੋ ਗਿਆ। ਹਾਂਜੀ,
ਭਾਜੀ, ਇੰਨਾ ਫਰਕ ਕਿਉਂ?
ਫਰਕ ਸਰਕਾਰੀ ਹੋਣ ਕਰਕੇ ਟੈਕਸ ਫਰੀ ਹੁੰਦੀ ਆ ਅਤੇ ਕੋਈ ਬ੍ਰੈਂਡਿੰਗ ਨਹੀਂ ਹੁੰਦੀ ਅਤੇ ਜਿਹੜੀ ਆ ਕੋਈ ਟੀ ਵੀ ਵਗੈਰਾ 'ਚ ਐਡ ਨਹੀਂ ਹੁੰਦੀ, ਤਾਂ ਕਰਕੇ ਰੇਟ ਘੱਟ ਹੁੰਦਾ।